ਲੈ ਦੱਸ, ਹਜੇ ਨਹੀਂ ਉੱਠੀ, ਪਤਾ ਨਹੀਂ ਭਾਈ ਲੇਟ ਤੇ ਸੌਣ ਦਾ ਸੁਭਾਅ ਹੈਗਾ। ਚੱਲ ਉੱਠ ਖੜੂਗਾ, ਉਹਦੀ ਮਰਜ਼ੀ ਹੈ ਜਦੋਂ।
ਕੀ ਹੋ ਗਿਆ ਬੇਬੇ, ਕਿਵੇਂ ਬੋਲੀ ਜਾਂਦੀ ਆ ਇਕੱਲੀ ਜੀ?
ਹੋ ਹੀ ਜਾਣਾ ਕੰਮ। ਕੁਛ ਨਹੀਂ ਪੁੱਤ, ਮੈਂ ਤਾਂ ਇਹ ਗੱਲ ਕਰਦੀ ਸੀ, ਮੈਂ ਕਿਹਾ ਮਨਿੰਦਰ ਨੂੰ ਪਤਾ ਨਹੀਂ ਸੁਭਾਅ ਭਾਈ ਲੇਟ ਉੱਠਣ ਦਾ, ਮੈਂ ਕਿਹਾ ਹਜੇ ਤੱਕ ਉੱਠੀ ਨਹੀਂ ਪਈ ਹੈਗੀ।
ਹੈਂ, ਉੱਠੀ ਨਹੀਂ ਹਜੇ ਤੱਕ?
ਨਾ।
ਟਾਈਮ ਬਹੁਤ ਹੋ ਗਿਆ। ਚੱਲ ਕੋਈ ਨਹੀਂ, ਠਾ ਲੈਣਾ ਸੀ ਜਾ ਕੇ।
ਹੋਰ ਮੈਂ ਤਾਂ ਫਿਰ ਠਾਈ ਨਹੀਂ, ਮੈਂ ਕਿਹਾ ਚੱਲ ਕੰਮ ਅੱਗੇ ਵੀ ਕਰਦੀ ਆ ਤੇ ਹੁਣ ਸਹੀ ਲੱਗ ਜਾਨੀ ਆ ਉੱਠ ਕੇ।
ਓਹੋ, ਮੈਂ ਤੈਨੂੰ ਐਂ ਕਹਿੰਦਾ ਸੀਗਾ ਵੀ ਮਾੜਾ ਮੋਟਾ ਹੁਣ ਜੇ ਤੂੰ ਕਹੇਂਗੀ ਫੇਰ ਹੀ ਲੱਗੂਗੀ, ਨਹੀਂ ਤੈਨੂੰ ਸੁਭਾਅ ਪੁੱਠਾ ਪੈ ਜਾਊਗਾ।
ਆਏ ਆ ਪੁੱਤ, ਨਵੀਂ ਨਵੇਲੀ ਆਈ ਆ, ਜੇ ਹੁਣ ਕੰਮ ਨੂੰ ਕਹਿਣੀ ਆ ਤਾਂ ਕਿਤੇ ਬੁਰਾ ਨਾ ਮੰਨੇ।
ਉਹ ਨਾ ਨਾ, ਮੈਂ ਠਾਵਾਂ। ਮਨਿੰਦਰ, ਓ ਮਨਿੰਦਰ,
ਚਲੋ ਠਾ ਲੂ ਆਪੇ। ਚੱਲ ਕੇਰਾਂ ਚਾਹ ਚੂਹ ਦੀ ਘੁੱਟ ਕਰ ਲਿਆ ਕਰੇ ਤਾਂ ਇੰਨੇ ਨਾਲ ਹੀ ਸਹਾਰਾ ਹੋ ਜਾਂਦਾ।
ਕੀ ਹੋ ਗਿਆ ਜੀ?
ਮੇਰੀ ਗੱਲ ਸੁਣ, ਆ ਕੋਈ ਟਾਈਮ ਆ? ਹੈ ਦੇਖ ਲੈ ਕਿਹੜਾ ਵੇਲਾ ਹੋ ਗਿਆ, 11 ਵੱਜਣ ਵਾਲੇ ਹੋ ਗਏ। ਬੇਬੇ ਝਾੜੂ ਕੱਢੀ ਜਾਂਦੀ ਆ ਇਕੱਲੀ, ਤੜਕੇ ਪਹਿਲਾਂ ਰੋਟੀ ਬਣਾ ਕੇ ਹਟੀ ਆ। ਮਾੜਾ ਮੋਟਾ ਹੁਣ ਕੰਮ ਨੂੰ ਤੂੰ ਵੀ ਧਿਆਨ ਦਿਆ ਕਰ।
ਮੇਰਾ ਨਾ ਸਿਰ ਜਿਹਾ ਬੜਾ ਦੁਖੀ ਜਾਂਦਾ, ਕਈ ਦਿਨ ਹੋ ਗਏ ਤਬੀਅਤ ਨਹੀਂ ਠੀਕ ਹੈਗੀ ਮੇਰੀ।
ਫਿਰ ਪੁੱਤ ਤੂੰ ਦੱਸ ਦਿੰਦੀ, ਕੋਈ ਦਵਾਈ ਬੂਟੀ ਦਵਾ ਲੈਂਦੇ।
ਦਵਾਈ ਫਿਰ ਮੈਂ ਆਖਿਆ ਹੁਣ ਕੀ ਦੱਸਾਂ ਤੁਹਾਨੂੰ, ਐਂ ਆਖੋਗੇ ਲੈ ਵੀ ਆਉਂਦੀ ਦਵਾਈਆਂ ਖਾਣ ਲੱਗ ਗਈ।
ਲੈ ਦੱਸ, ਆਕੇ ਕੀ ਦੱਸਾਂ, ਦੁੱਖ ਦਾ ਸੁੱਖ ਦਾ ਤਾਂ ਪੁੱਤ ਦੱਸਣ ਦਾ ਫਰਜ਼ ਹੀ ਆ ਫਿਰ।
ਓਹੋ,
ਹੁਣ ਸਾਨੂੰ ਕੀ ਪਤਾ ਲੱਗੂਗਾ, ਅਸੀਂ ਤਾਂ ਮੈਂ ਤਾਂ ਕਹੀ ਜਾਂਦੀ ਆ ਕਿਤੇ ਵੀ ਲੇਟ ਉੱਠਣ ਦਾ ਸੁਭਾਅ ਤਾਂ ਕਰਕੇ ਪਈ ਆ ਤੂੰ।
ਜੇ ਬੋਲ ਕੇ ਦੱਸੇਂਗੀ ਫੇਰ ਹੀ ਦਵਾਈ ਲੈ ਕੇ ਆਵਾਂਗੇ ਨਾ, ਹੁਣ ਅੰਦਰ ਪਈ ਰਹੇਗੀ, ਕੱਲ ਨੂੰ ਤਾਪ ਜ਼ਿਆਦਾ ਚੜ ਗਿਆ ਫੇਰ ਦੱਸ ਕੀ ਕਰਾਂਗੇ?
ਤੇ ਹੋਰ
ਚਲੋ ਕੋਈ ਗੱਲ ਨਹੀਂ ਬੇਬੇ, ਅਸੀਂ ਲਿਆਵਾਂਗੇ ਦਵਾਈ ਜਾ ਕੇ।
ਹਾਂ,
ਜੇ ਕੰਮ ਨੂੰ ਕਹਿੰਦੀ ਕੰਮ ਮੈਂ ਕਰ ਦਿੰਨੀ ਆ।
ਨਾ ਕੰਮ ਦੀ ਗੱਲ ਨਹੀਂ ਪੁੱਤ, ਕੋਈ ਨਹੀਂ, ਕੰਮ ਤਾਂ ਕਰਨਾ ਹੀ ਆ, ਅੱਜ ਨਾ ਸਵੇਰੇ ਆਪੇ ਲੱਗੇਂਗੀ ਕੰਮ ਤੇ ਤਾਂ ਹਨਾ, ਤੇ ਲਾਵਾਂਗੇ ਵੀ ਭਾਈ ਜਦੋਂ ਤੇਰਾ ਘਰ ਹੈਗਾ।
ਗੱਲ ਸੁਣ, ਤੇਰਾ ਆਪਦਾ ਘਰ ਆ, ਆਪਦਾ ਘਰ ਸਮਝ ਕੇ ਸਾਰੇ ਕੰਮ ਕਾਰ ਕਰਨੇ ਆ, ਠੀਕ ਹੈ ਨਾ? ਮੈਂ ਕੋਈ ਨਹੀਂ ਲਿਆ ਦਿੰਦਾ ਦਵਾਈ, ਤੇ ਦਵਾਈ ਖਾ ਕੇ ਉਦੋਂ ਬਾਅਦ ਕਿਹੜਾ ਬੇਬੇ ਚੱਲ ਤੂੰ ਅੱਜ ਲਾ ਦੇ ਝਾੜੂ, ਇਹਦਾ ਤਬੀਅਤ ਨਹੀਂ ਠੀਕ ਹੈਗੀ।
ਕੋਈ ਨਹੀਂ ਕੋਈ ਨਹੀਂ, ਕੰਮ ਦਾ ਤਾਂ ਕੋਈ ਗੱਲ ਨਹੀਂ। ਤੇ ਚਾਹ ਪੀ ਲੈ ਪੁੱਤ, ਬਣਾਈ ਪਈ ਆ।
ਕੀ
ਚੰਗਾ
ਠੀਕ ਹੈ।
ਹੁੰਦਾ ਕੀ ਹੈ, ਘਬਰਾਹਟ ਹੁੰਦੀ ਹੈ?
ਹਾਂ, ਸਿਰ ਜਿਹਾ ਘੁੱਗੀ ਜਾਂਦਾ, ਕਈ ਦਿਨ ਹੋ ਗਏ ਸਿਰ ਬਾਹਲਾ ਦੁਖਦਾ।
ਚੱਲ ਕੋਈ ਨਹੀਂ,
ਤੇ ਆਪ ਜੂ ਬਣ ਗਿਆ ਹੂ ਪੁੱਤ। ਆਇਆ ਹੁਣ ਵਿਆਹ 'ਚ ਆਪਾਂ ਮਿੱਠ ਮਠੌਲਾ ਵਾਲਾ ਖਾਈ ਜਾਂਦੇ ਰਹਿੰਦੇ ਆ ਤਾਂ ਕਰਕੇ।
ਚੱਲ ਲਿਆਉਣਾ ਮੈਂ ਠੰਡੇ ਕੈਪਸੂਲ ਚ ਲਿਆਉਣਾ ਡਾਕਟਰ ਤੋਂ।
ਹਾਂ ਤੇ ਆਪਦੇ ਦੱਸ ਕੇ ਲਿਆ ਦੇ, ਸਿਰ ਸੁਰ ਦੁਖਦੇ ਦੇ। ਜਾ ਪੀ ਲੈ ਪੁੱਤ ਚਾਹ। ਕੋਈ ਨਹੀਂ, ਝਾੜੂ ਤਾਂ ਮੈਂ ਲਾ ਦਿੰਨੀ ਆ, ਕੰਮ ਦਾ ਨਹੀਂ, ਕੰਮ ਤਾਂ ਕਰਨਾ ਹੀ ਆ ਪੁੱਤ।
ਕੀ ਦੱਸਾਂ ਇਹਨਾਂ ਨੂੰ ਵੀ ਕਿਉਂ ਸਿਰ ਦੁਖਦਾ। ਮੈਨੂੰ ਤਾਂ 4 ਦਿਨ ਹੋ ਗਏ ਦਾਰੂ ਦੀ ਤੋੜ ਲੱਗੀ ਪਈ ਆ। ਮੈਂ ਤਾਂ ਇੱਕ ਦਿਨ ਵੀ ਨਹੀਂ ਰਹਿੰਦੀ ਸੀ ਇੱਥੇ, ਨਾ ਤਾਂ ਦਾਰੂ ਨਾ ਬੀਅਰ। ਹੁਣ ਨਾ ਤਾਂ ਮੇਰੇ ਤੋਂ ਉੱਠਿਆ ਜਾਂਦਾ, ਨਾ ਰਾਤ ਨੂੰ ਨੀਂਦ ਆਉਂਦੀ ਆ। ਹੁਣ ਕੀ ਕਰਾਂ, ਕਿੰਨਾ ਕੁ ਟਾਈਮ ਇੱਥੇ ਐਂ ਕੱਟੂੰਗੀ? ਮੇਰੇ ਤਾਂ ਨਾ ਅੰਦਰੋਂ ਕੁਛ ਹੋ ਹੀ ਜਾਂਦਾ, ਐਂ ਲੱਗਦਾ ਜਿਵੇਂ ਨਾ ਚਾਰ ਚੁਫੇਰੇ ਕੋਈ ਤੁਰਿਆ ਫਿਰਦਾ, ਕੋਈ ਘੁੰਮੀ ਜਾਂਦਾ। ਕੀ ਕਰਾਂ? ਅੱਗੇ ਤਾਂ ਵਧੀਆ ਘਰੇ ਆਇਆ ਹੁੰਦਾ ਸੀਗਾ, ਬਾਪੂ ਦੀ ਦਾਰੂ ਚ ਅੱਧੀ ਦਾਰੂ ਕੱਢ ਲੈਂਦੀ ਸੀ ਤੇ ਬਾਪੂ ਦੀ ਦਾਰੂ ਚ ਪਾਣੀ ਪਾ ਦਿੰਦੀ ਸੀ। ਕਦੇ ਜੀਤੀ ਤੋਂ ਬੀਅਰ ਮੰਗਾ ਲੈਂਦੀ ਸੀ ਜਦੋਂ ਕਾਲਜ ਜਾਂਦੀ ਸੀ। ਹੁਣ ਕੀ ਕਰਾਂ? ਨਾਲ ਮੈਂ ਜੀਤੀ ਨੂੰ ਕਿਹਾ ਸੀ ਵੀ ਘਰਦਿਆਂ ਨੂੰ ਪੁੱਛ ਵੀ ਜਿੱਥੇ ਮੇਰਾ ਰਿਸ਼ਤਾ ਕਰਦੇ ਆ ਮੁੰਡਾ ਦਾਰੂ ਪੀਂਦਾ? ਹਾਂ, ਕਹਿੰਦੇ ਪੀਂਦਾ ਦਾਰੂ, ਇਹ ਤਾਂ ਹੱਥ ਵੀ ਨਹੀਂ ਲਾਉਂਦਾ ਦਾਰੂ ਨੂੰ। ਮੈਨੂੰ ਤਾਂ ਐਂ ਸੀ ਮੇਰੇ ਘਰ ਵਾਲਾ ਦਾਰੂ ਪੀਆ ਕਰੂਗਾ, ਮੈਂ ਉਹਦੀ ਦਾਰੂ ਚ ਅੱਧੀ ਦਾਰੂ ਪੀ ਲਿਆ ਕਰੂੰਗੀ। ਹੁਣ ਕੀ ਕਰਾਂ, ਇਸ ਘਰੇ ਤਾਂ ਕੋਈ ਦਾਰੂ ਵੀ ਨਹੀਂ ਪੀਂਦਾ। ਬਹੁਤ ਔਖਾ, ਐਂ ਤਾਂ ਨਹੀਂ ਮੈਥੋਂ ਇੱਥੇ ਰਿਹਾ ਜਾਣਾ, ਘਰੇ ਗੱਲ ਕਰਨੀ ਪਊਗੀ।
ਹਾਏ ਲਾਡੀ, ਤੇਰੇ ਵਿਆਹ ਤੇ ਤਾਂ ਭਾਈ ਅੱਧੇ ਰਿਸ਼ਤੇਦਾਰ ਰੁੱਸ ਗਏ। ਅੱਜ ਤੇਰੀ ਮਾਸੀ ਦੀ ਜਠਾਣੀ ਨੇ ਫੋਨ ਕਰਿਆ, ਕਹਿੰਦੀ ਕੀ ਗੱਲ ਭਾਈ ਮੈਂ ਦੂਰ ਸੀ, ਕਹਿੰਦੀ ਮੈਨੂੰ ਨੀ ਕਾਰਡ ਦੇ ਕੇ ਗਏ। ਹੁਣ ਕੀ ਦੱਸੀਏ ਵੀ ਐਡਾ ਕਾਹਲੀ ਕਾਹਲੀ ਚ ਹੋਇਆ ਕੰਮ ਕਾਰਜ ਤੇ ਬਸ ਕੋਈ ਸੁਰਤ ਹੀ ਨਹੀਂ ਰਹੀ।
ਸੁਰਤ ਵਾਲੀ ਗੱਲ ਬੇਬੇ, ਉਹਨਾਂ ਨੂੰ ਕਿਹੜਾ ਪਤਾ ਨਹੀਂਗਾ, ਉਹਨਾਂ ਨੂੰ ਸਾਰਾ ਹੀ ਪਤਾ ਗਾ। ਐਵੇਂ ਮਾਰੀ ਜਾਂਦੇ ਸਾਰੇ, ਉਹਨਾਂ ਨੂੰ ਪਤਾ ਸੀ ਵੀ ਜਦੋਂ ਇਹਨਾਂ ਹੁੰਦਾ ਨਹੀਂਗਾ ਛੇਤੀ ਛੇਤੀ, ਠੀਕ ਹੈ ਵਿਆਹ ਤੇ ਜੇ ਹੋ ਗਿਆ ਆਪਾਂ ਕਾਹਲੀ ਕਰਨੀ ਸੀਗੀ। ਚੱਲ ਵਧੀਆ, ਆਪਾਂ ਨੂੰ ਵਧੀਆ ਘਰਾਂ ਦੀ ਮਿਲ ਗਈ ਕੁੜੀ।
ਉਹ ਤਾਂ ਚੱਲ ਠੀਕ ਆ ਗੱਲ, ਅਗਲੇ ਨੂੰ ਕੀ ਪਤਾ ਹੁਣ, ਅਗਲਾ ਤਾਂ ਹੀ ਗੁੱਸੇ ਹੁੰਦਾ ਵੀ ਸਾਨੂੰ ਸੱਦਿਆ ਨਹੀਂ ਵਿਆਹ।
ਫਿਰ ਹੁਣ ਆ ਲੈਣਾ।
ਹੁਣ ਆਹ ਪਿੰਡ 'ਚ ਹੈ ਤਾਂ ਆਂਢਣਾ ਗੁਆਂਢਣਾ ਜਿਹੜੀਆਂ ਮੇਰੀਆਂ ਸਹੇਲੀਆਂ ਸੀ ਉਹ ਵਿੱਚ ਰਹਿ ਗਈਆਂ ਇੱਕ ਦੋ ਸੱਦਣ ਵਾਲੀਆਂ।
ਚੱਲ ਕੋਈ ਨਹੀਂ, ਮਾੜੀ ਜੀ ਠੰਡ ਹੋ ਜਾਂਦੇ, ਪਾਰਟੀ ਕਰ ਦਾਂਗੇ ਸਾਰਿਆਂ ਨੂੰ ਸੱਦ ਕੇ।
ਹਾਂ ਹੁਣ ਤਾਂ ਫੇਰ ਤਾਂ ਮਗਰੋਂ ਘੋਲ ਹੋ ਜਾਂਦੀ ਹੈ, ਮਗਰੋਂ ਕਾਹਨੂੰ ਹੁੰਦਾ ਕੁਛ, ਕੇਰਾਂ ਹੋ ਜੇ ਹੋ ਜੇ ਬਸ ਮੌਕਾ ਹੀ ਹੁੰਦਾ। ਉੱਥੇ ਤੇ ਤਾਈ ਆਉਂਦੀ ਹੈ ਮੈਨੂੰ ਲੱਗਦਾ, ਇਹ ਵੀ ਦੇਊ ਲਾਂਭਾ ਦੇਖ ਲਈ।
ਇਹਨੂੰ ਕਿਹੜਾ ਸੱਦਿਆ ਸੀ ਆਪਾਂ?
ਹੋਰ ਹੁਣ ਅਗਲਾ ਬਹਾਨੇ ਨਾਲ ਤਾਂ ਆਉਂਦਾ ਹੀ ਆਏ।
ਚੱਲ ਚੁੱਪ ਕਰ।
ਲੈ ਆ ਬੈਠੇ ਮਾਂ ਪੁੱਤ ਜੁੜੇ, ਗੋਡੇ ਨਾਲ ਗੋਡਾ ਲਾਈ।
ਹਾਂ ਤਾਈ, ਸਤਿ ਸ਼੍ਰੀ ਅਕਾਲ ਤਾਈ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਠੀਕ ਹੈ?
ਠੀਕ ਹੈ, ਹੋਰ ਵਧਾਈਆਂ ਬੰਤੋ ਤੈਨੂੰ।
ਮਹਾਰਾਜ ਭਾਈ ਤੈਨੂੰ ਵੀ ਵਧਾਵੇ। ਹੋਰ ਠੀਕ ਹੈ?
ਮੈਂ ਤਾਂ ਠੀਕ ਹੈ। ਨਾ ਕੀ ਗੱਲ ਕੁੜੇ, ਚੋਰੀਆਂ ਚੋਰੀਆਂ ਵਿਆਹ ਕਰ ਲਿਆ, ਮੇਰੇ ਕੋਲੇ ਸ਼ਗਨ ਹੈ ਨਹੀਂ ਸੀ?
ਨਹੀਂ ਹਾਂ
ਦੱਸਿਆ ਸੀ ਨਾ ਬੇਬੇ ਤੈਨੂੰ, ਤਾਈ ਪੱਕਾ ਇਹੀ ਗੱਲ ਕਰੂਗੀ ਆ ਕੇ।
ਹਾਂ
ਇਹੀ ਗੱਲਾਂ ਕਰੀ ਜਾਂਦੇ ਆ ਮਾਂ ਪੁੱਤ, ਅੱਧੇ ਤਾਂ ਸਾਡੇ ਰਿਸ਼ਤੇਦਾਰ ਰੁੱਸ ਗਏ ਤੇ ਆ ਤੇਰੇ ਵਰਗੀਆਂ ਸਹੇਲੀਆਂ ਮਖਾ ਰਹਿ ਗਈਆਂ ਜਿਹੜੀਆਂ ਤੇ ਪਹੁੰਚੇ ਨਹੀਂ ਗਏ ਭੈਣੇ, ਦੇਣੀ ਵਾਲੇ ਥੋੜੇ ਸੀ, ਥੋੜੇ ਦਿਨਾਂ ਦਾ ਵਿਆਹ ਨਿਕਲਿਆ ਸੀਗਾ।
ਭਾਈ ਵਿਆਹ ਤਾਂ ਥੋੜੇ ਦਿਨਾਂ ਦਾ ਨਿਕਲਿਆ ਸੀ, ਪਰ ਕਹਿਣ ਦਾ ਤਾਂ ਹੱਕ ਬਣਦਾ ਸੀ।
ਉਹ ਤਾਈ ਸਾਰਿਆਂ ਨੂੰ ਕਰਾਂਗੇ ਪਾਰਟੀ, ਪਿੰਡ ਵਾਲਿਆਂ ਨੂੰ ਵੀ ਕਰਾਂਗੇ।
ਨਾ ਇਕੱਠ ਵੱਠ ਨਹੀਂ ਨਾ ਭੈਣੇ ਕੀਤਾ ਫਿਰ।
ਗਰਮੀ ਬਾਹਲੀ ਹੈ, ਮੈਂ ਕਿਹਾ ਕੋਈ ਗੱਲ ਨਹੀਂ, ਮਾੜਾ ਠੰਡਾ ਹੋ ਜਾਂਦੇ ਮਾਹੌਲ, ਫਿਰ ਸਾਰਿਆਂ ਨੂੰ ਰਿਸ਼ਤੇਦਾਰਾਂ ਨੂੰ ਸੱਦ ਕੇ ਨਾਲੇ ਪਿੰਡਾਂ ਸੱਦ ਕੇ ਪਾਰਟੀ ਕਰ ਦਾਂਗੇ ਬਸ।
ਨਾ ਫਿਰ ਇੰਨੀ ਛੇਤੀ ਜੇ ਕਿਵੇਂ ਕਰ ਲਿਆ?
ਉਹ ਉਹਨੇ ਭਰਾ ਨੇ ਬਾਹਰ ਜਾਣਾ ਸੀਗਾ ਤਾਈ।
ਉਹਨੇ ਭਾਈ ਜਾਣਾ ਸੀ ਮੁੰਡੇ ਨੇ, ਤਾਂ ਕਰਕੇ ਉਹ ਬਸ 5-7 ਦਿਨਾਂ 'ਚ ਹੀ ਗੱਲ ਕਰਕੇ ਤੇ ਕਹਿੰਦਾ ਵੀ ਫਿਰ ਮੈਂ 5 ਸਾਲ ਨਹੀਂ ਮੁੜਦਾ।
ਅੱਛਾ ਅੱਛਾ ਅੱਛਾ।
ਬਸ ਆਹ ਕਾਹਲ ਸੀ, ਹੋਰ ਕੁਛ ਨਹੀਂ।
ਨਹੀਂ ਮੈਨੂੰ ਤਾਂ ਇਹਨਾਂ ਨੇ ਤੇਰੀ ਗੁਆਂਢਣਾਂ ਨੇ ਦੱਸਿਆ ਸੀ, ਕਹਿੰਦੀ ਬੰਤੋ ਨੇ ਮੁੰਡਾ ਵਿਆਹ ਲਿਆ ਤੇ ਬਲਾਈ ਸੋਹਣੀ ਨੂੰਹ ਹੈ ਕਹਿੰਦੀ।
ਨੂੰਹ ਤਾਂ ਬਥੇਰੀ ਸੋਹਣੀ ਆ ਭਾਈ ਸੁੱਖ ਨਾਲ, ਸਾਨੂੰ ਤਾਂ ਕਿ ਘਰੇ ਬੈਠਿਆਂ ਜਿਵੇਂ ਕਹਿੰਦੇ ਹੁੰਦੇ ਆ ਮਹਾਰਾਜ ਨੇ ਐਸੀ ਖੈਰ ਪੱਲੇ ਪਾਈ ਆ, ਸਾਨੂੰ ਤਾਂ ਉਮੀਦ ਹੀ ਨਹੀਂ ਸੀ ਦੇਖ ਲੈ
ਨਹੀਂ ਚੱਲ ਵਧੀਆ ਹੋਇਆ।
ਤਾਈ
ਵੀ ਐਡੀ ਸੋਹਣੀ
ਨਹੀਂ ਚੱਲ ਕੋਈ
ਨੂੰਹ ਸੋਹਣੀ ਐ ਤੇ ਮੁੰਡਾ ਕਿਹੜਾ ਮਾੜਾ ਗਾ, ਮੁੰਡਾ ਉਦੋਂ ਸੋਹਣਾ ਗਾ।
ਕੁੜੀ।
ਵੇ ਪੁੱਤ ਤੂੰ ਤਾਂ ਸੋਹਣਾ ਹੀ ਐ, ਕਦੇ ਆਪਦੇ ਪੁੱਤ ਵੀ ਮਾੜੇ ਹੁੰਦੇ ਆ? ਹੈਂ
ਉਹੀ ਤਾਂ ਗੱਲ ਆ, ਫਿਰ ਕੱਲੀ ਨੂੰਹ ਦੀ ਤਾਰੀਫ ਨਾ ਨਾ ਕਰੋ।
ਵੇ ਨਹੀਂ ਪੁੱਤ, ਆਪਦੇ ਪੁੱਤਾਂ ਦੀ ਤਾਂ ਤਾਰੀਫਾਂ ਕਰਦੇ ਹੀ ਐ, ਪਰ ਗੱਲ ਕਹਿਣ ਤੇ ਆ ਗਈ। ਆ ਮੈਨੂੰ ਮਿਲੀ ਸੀ ਪਰਸੋਂ।
ਅੱਛਾ ਅੱਛਾ।
ਹਾਂ, ਕਹਿੰਦੀ ਤੈਨੂੰ ਪਤਾ ਨਹੀਂ? ਮੈਂ ਕਿਹਾ ਕੁੜੇ ਲੈ ਮੈਨੂੰ ਤਾਂ ਪਤਾ ਹੀ ਨਹੀਂ। ਕਹਿੰਦੀ ਉਹਨਾਂ ਨੇ ਤਾਂ ਕਿਸੇ ਨੂੰ ਨਹੀਂ ਬੁਲਾਇਆ ਕਹਿੰਦੀ।
ਲੈ ਬੇਬੇ, ਇੰਨਾ ਉਹਲਾ ਰੱਖਿਆ ਤਾਂ ਵੀ ਸਾਰੇ ਪਿੰਡ 'ਚ ਗੱਲ ਉੱਡ ਗਈ ਹੈ ਨਾ।
ਹਾਂ ਉਹ ਤਾਂ ਫਿਰ ਹੁਣ ਜਦੋਂ ਵਿਆਹ ਕੇ ਲਿਆਂਦੀ ਆ ਫਿਰ ਤਾਂ ਭਾਈ ਰੌਲਾ ਪਿਆ ਹੀ ਹੈ, ਜਦੋਂ ਪੜਾਕੇ ਚਲਾਉਣਾ ਤੇ ਬਾਹਰ ਕੇ ਖੜ ਕੇ ਹਟੇ ਨਹੀਂ ਹੈ।
ਹਾਂ ਵੇ ਪੁੱਤ ਇਹੋ ਜਿਹੀਆਂ ਗੱਲਾਂ ਕਿੱਥੇ ਲੁਕੀਆਂ ਰਹਿੰਦੀਆਂ ਐ।
ਗੱਲ ਕਰ ਵੀ ਟਾਈਮ ਥੋੜਾ ਸੀ, ਪੂਰਿਆ ਸੁਰਿਆ ਨਹੀਂ ਗਿਆ ਕਿਸੇ ਪਾਸੇ ਹੈ।
ਅੱਛਾ ਮੈਂ ਆਖਿਆ
ਆ ਮਠਿਆਈ ਵੀ ਸਾਰੀ ਮੁੱਲ ਦੀ ਲਿਆਂਦੀ।
ਅੱਛਾ
ਹਾਂ ਬਸ ਲੀੜਾ ਲੱਤਾ ਖਰੀਦਿਆ ਬਸ ਕੋਈ ਮੇਨ ਮੇਨ ਜਾ ਦੋ ਦਿਨ ਜਾ ਕੇ।
ਚੱਲ ਕੋਈ ਨਾ, ਮੁੰਡਾ ਵਿਆਹ ਲਿਆ, ਕੁਛ ਨਹੀਂ ਹੁੰਦਾ। ਚੱਲ ਮਠਿਆਈਆਂ ਤੋਂ ਕੀ ਕਰਾਉਣਾ, ਖਾ ਕੇ ਤੈਨੂੰ ਪਤਾ ਕਿ ਲੋਕਾਂ ਨੇ ਨਿੰਦਣਾ ਹੀ ਐ।
ਸਹੀ ਗੱਲ ਹੈ। ਹਾਂ
ਚੱਲ ਤਾਈ ਮੈਂ ਹੁਣ ਕਰਾ ਦਿੰਦਾ ਤੇਰਾ ਮੂੰਹ ਮਿੱਠਾ, ਲਿਆਉਣਾ ਮੈਂ ਮਿਠਾਈ ਕੱਢ ਕੇ ਅੰਦਰੋਂ ਬਈ।
ਹਾਂ ਵੇ ਚੱਲ ਪੁੱਤ ਬਸ ਕਾਹਨੂੰ, ਹੁਣ ਤਾਂ ਨਹੀਂ ਮੈਂ ਖਾਂਦੀ।
ਨਾ ਕੋਈ ਨਾ, ਕੋਈ ਨਾ, ਖਾ ਲਈ ਤੂੰ।
ਮੈਂ ਤਾਂ ਆਈ ਸੀ, ਮੈਂ ਕਿਹਾ ਚੱਲ ਨੋਹ ਰਾਣੀ ਲਾ ਲਈ ਕੰਮ ਤੇ।
ਨਾ ਨਾ ਕੰਮ ਤੇ ਤਾਂ ਹਜੇ ਲਾਈ ਨਹੀਂ, ਮੈਂ ਕੰਮ ਹੀ ਕਰਨਾ ਸਾਰੀ ਉਮਰ।
ਅੱਛਾ ਤੇ ਕੀ ਕਰੀ ਜਾਂਦੀ ਹੈ, ਬੁਲਾ ਤਾਂ ਸਹੀ।
ਅੰਦਰ ਹੀ ਬੈਠੀ ਐ।
ਮੈਂ ਆਖਿਆ ਚੱਲ ਹੁਣ ਤਾਂ ਨਹੀਂ ਸੱਦਿਆ, ਮੈਂ ਸ਼ਗਨ ਦੇ ਆਵਾਂ।
ਚੱਲ ਕੋਈ ਨਹੀਂ, ਨਾਲੇ ਵੇਖ ਜਾ।
ਹਾਂ ਹੋਰ ਬੁਲਾ ਭਲਾ।
ਤੇ ਮਨਿੰਦਰ ਆਈ ਪੁੱਤ ਬਾਹਰ। ਸੰਗਦੀ ਜੀ ਬਸ ਅੰਦਰ ਹੀ ਬੈਠੀ ਰਹਿੰਦੀ ਐ।
ਅੱਛਾ।
ਹਾਂ, ਮੈਂ ਆਪਦਾ ਕੰਮ ਧੰਦਾ ਜਿਹਾ ਕਰਕੇ ਮੈਨੂੰ ਸੁਭਾਅ ਇੱਥੇ ਨਿੰਮ ਥੱਲੇ ਬਹਿ ਜਾਂਦੀ ਆ ਬਿੰਦ ਝੱਟ। ਆ ਤੇਰੀ ਤਾਈ ਆਈ ਐ ਪੁੱਤ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਇੱਥੇ ਬਹਿ ਜਾ ਪੁੱਤ, ਇੱਧਰ ਬਹਿ ਜਾ ਲੋਟ ਹੋ ਕੇ।
ਬਸ ਮੰਮੀ ਖੜੀ ਠੀਕ ਆ ਮੈਂ।
ਕੋਈ ਨਾ ਬਹਿ ਜਾ ਪੁੱਤ, ਬਹਿੰਦੇ ਹੁੰਦੇ ਆ, ਗੱਲਾਂ ਬਾਤਾਂ ਕਰਦੇ ਹੁੰਦੇ ਆ।
ਕੀ ਗੱਲ, ਕੁਝ ਦੁਖਦਾ ਬਹੂ ਦਾ?
ਕਾਹਨੂੰ ਆਹ ਮਿੱਠ ਮਠੌਲਾ ਜਿਹਾ ਖਾ ਕੇ ਤੇਜ਼ਾਬ ਚੂਬ ਜਿਹਾ ਬਣਿਆ ਪਿਆਗਾ, ਤਾਂ ਕਰਕੇ ਬਸ ਐਂ ਜੇ ਹੋਈ ਪਈ ਆ ਉਹਨਾਂ ਮਨੌਲੀ ਜੀ।
ਅੱਛਾ। ਭਾਈ ਦਵਾਈ ਦਵੂਈ ਦਵਾ ਦਿਓ ਕੋਈ ਚੱਜ ਦੀ।
ਦਵਾਈ ਤਾਂ ਲਿਆਂਦੀ ਸੀਗੀ, ਗੋਲੀਆਂ ਲਿਆਤੀਆਂ ਸੀ ਲਾਡੀ ਨੇ ਤੇਜ਼ਾਬ ਤਜੂਬ ਵਾਲੀਆਂ ਤੇ ਸਿਰ ਦੁਖਦੇ ਵਾਲੀਆਂ।
ਹਾਂ, ਅੱਛਾ, ਠੀਕ ਹੈ।
ਬਸ ਆਈ ਇਹਨੂੰ ਘੇਰ ਜੀ ਚੜੀ ਪਈ ਆ ਇਹ, ਤਾਂ ਕਰਕੇ ਬਸ ਪਈ ਜੀ ਰਹਿੰਦੀ ਆ।
ਚੱਲ ਸੁੱਖ ਨਾਲ ਭੈਣੇ ਨੂੰਹ ਤਾਂ ਤੇਰੀ ਬਥੇਰੀ ਸੋਹਣੀ ਹੈ।
ਹਾਂ, ਨੋ ਤਾਂ ਮੇਰੀ ਬਥੇਰੀ ਸੋਹਣੀ ਆ ਭੈਣੇ।
ਹਾਂ, ਚੱਲ ਕਰਮਾਂ ਵਾਲੀ ਐ, ਕੋਈ ਮੋਤੀ ਪੁੰਨ ਕੀਤੇ ਸੀ ਜਿਹੜੀ ਇਹੋ ਜਿਹੀ ਸੋਹਣੀ ਨੂੰਹ ਮਿਲ ਗਈ।
ਹਾਂ, ਸਹੀ ਗੱਲ ਆ। ਹਾਂ, ਮੈਨੂੰ ਤਾਂ ਆਪ ਐਂ ਸਾਰਾ ਦਿਨ ਚਾਅ ਚੜਿਆ ਰਹਿੰਦਾ ਵੀ ਐਡੀ ਸੋਹਣੀ ਨੂੰਹ ਮਿਲ ਗਈ, ਮੈਨੂੰ ਉਮੀਦ ਨਹੀਂ ਸੀ।
ਹਾਂ। ਨਾ ਚਾਹ ਚੂਹ ਨਹੀਂ ਪੀਤੀ ਪੁੱਤ?
ਪੀ ਲਈ ਸੀ।
ਅੱਛਾ, ਮੈਂ ਕਿਹਾ ਵਾਸੀਆਂ ਜਿਹੀਆਂ ਵਾਲੀਆਂ ਲਈ ਜਾਂਦੀ ਐ।
ਪੀਤੀ ਹੈ ਚਾਹ ਤਾਂ ਪੀਤੀ ਹੈ, ਰੋਟੀ ਵੀ ਖਾ ਲਈ।
ਅੱਛਾ, ਹਾਂ,
ਹਾਂ, ਵਾਸੀਆਂ ਆਈਆਂ ਤਾਂ ਉਹੀ ਬਸ ਆਹ ਚਿੱਤ ਜਿਹਾ ਢਿੱਲਾ ਕਰਕੇ ਲੱਗ ਜਾਂਦੀਆਂ ਇਹਨੂੰ।
ਚੱਲ।
ਚਿੱਤ ਆਪੇ ਢਿੱਲਾ ਹੋਣਾ ਜਦੋਂ ਮੈਨੂੰ ਮੇਰੀ ਦਵਾਈ ਨਹੀਂ ਮਿਲੀ।
ਕੀ ਹੋ ਗਿਆ ਪੁੱਤ, ਐ ਬੋਲੀ ਜੇ ਜਾਨੀ ਐ?
ਕੁਛ ਨਹੀਂ ਤਾਈ, ਮੰਮੀ ਖੜਿਆ ਨਹੀਂ ਜਾਂਦਾ, ਮੈਂ ਵਗ ਜਾ।
ਲੈ ਪੁੱਤ ਸ਼ਗਨ ਲੈ ਲੈ।
ਪੈ ਜਾ ਪੁੱਤ, ਚੱਲ ਜਾ ਕੇ, ਨਹੀਂ ਚਿੱਤ ਠੀਕ ਤਾਂ ਕੋਈ ਨਹੀਂ, ਮੈਂ ਬੈਠੀ ਆ ਤੇਰੀ ਤਾਈ ਕੋਲੇ ਕਰਦੀਆਂ ਗੱਲਾਂ।
ਐਂ ਜੀ ਕਿਵੇਂ ਐ ਇਹ? ਐਂ ਜੀ ਕਿਉਂ ਹੋ ਰਹੀ ਐ?
ਬਸ ਤੈਨੂੰ ਦੱਸ ਕੇ ਤਾਂ ਹਟੀ ਵੀ ਮਾੜਾ ਮੋਟਾ ਸਿਰ ਸੁਰ ਜਿਹਾ ਦੁਖਦਾ ਗਾ। ਤੈਨੂੰ ਪਤਾ ਅੱਜ ਕੱਲ੍ਹ ਦੇ ਜਵਾਕ ਮਾੜਾ ਜਿਹਾ ਝੱਲਦੇ ਤਾਂ ਹੈ ਨਹੀਂ ਦੁਖਦਾ ਸੁੱਖਦਾ, ਫਿਰ ਦਵਾਈ ਬੂਟੀ ਵੀ ਨਹੀਂ ਖਾਣੀ ਟਾਈਮ ਸਿਰ, ਹਨਾ।
ਅੱਛਾ, ਹਾਂ ਸਹੀ ਗੱਲ ਹੈ। ਹਾਂ।
ਹੈ ਬੇਬੇ, ਉਹ 10 ਡੱਬੇ ਜਿਹੇ ਪਏ ਸੀਗੇ ਮਠਿਆਈ ਦੇ, ਬਾਈ ਤਾਂ ਨਹੀਂ ਕਿਸੇ ਨੂੰ ਵੰਡਿਆ ਆ?
ਬਸ ਆਈ ਆ।
ਮੈਂ ਤਾਂ ਮਠਿਆਈ ਨਹੀਂ ਤੇ ਆਈ ਅੰਦਰ।
ਹੈ ਨੀ ਗੀ।
ਹਾਂ,
ਬੇ ਪੁੱਤ ਕੋਈ ਨਾ, ਮੈਨੂੰ ਮਠਿਆਈ ਨੂੰ ਕੀ ਹੈ?
ਲਿਆ ਜਾ ਪਿਆ ਜਾਣਿਆਂ ਨੂੰ ਫੜਾਇਆ ਹੋਊ ਉਹ।
ਫਿਰ ਹੋਰ ਲਿਆਉਣਾ ਡੱਬਾ ਤਾਈ ਤਾਂ ਦੇਣਾ ਹੀ ਪਊ।
ਚੱਲ ਕੋਈ ਨਹੀਂ ਲਿਆਈ, ਤੂੰ ਡਾਏ ਕਰੀ ਡੱਬਾ ਲਿਆ ਕੇ ਤੇਰੇ ਤਾਈ ਕੇ ਘਰੇ ਫੜਾਇਆ ਆਈ ਹੱਥ ਨੇ, ਐਂ ਕਰ
ਕੋਈ ਨਾ। ਹਾਂ
ਮੈਨੂੰ ਤਾਂ ਐ ਸੀ ਤਾਈ ਪਿਆ ਅੰਦਰ ਡੱਬਾ, ਮੈਂ ਤਾਂ 10 ਡੱਬੇ ਰੱਖੇ ਸੀ, ਮੈਂ ਕੋਈ ਆ ਕਰ ਜਾਂਦਾ ਉਹਨੂੰ ਦੇਣਾ
ਲਈ।
ਬੇ ਪੁੱਤ
ਨਹੀਂ ਉਹ ਸਾਡਾ ਵੱਡਾ ਭੈਣੇ,
ਪਿਆ ਜਾਂਦਾ।
ਕਾਹਨੂੰ ਰਹਿੰਦੀ ਹੁੰਦੀ ਆ ਘਰੇ ਚੀਜ਼।
ਤੈਨੂੰ ਪਤਾ ਸਾਡੇ ਕਾਲੇ ਦੇ ਸੁਭਾਅ ਦਾ, ਕਿੰਨਾ ਲਿਹਾਜ਼ਾਂ ਦੂਰ ਤੱਕਰ ਤੇ ਸਾਰਿਆਂ ਦੇ ਘਰੇ ਡੱਬਾ ਡੱਬਾ ਦੇ ਕੇ ਆਇਆ।
ਹਾਂ, ਨਹੀਂ ਚੱਲ ਕੋਈ ਨਾ, ਫਿਰ ਜਵਾਕਾਂ ਨੂੰ ਕਹਿ ਦਿੰਦਾ ਕੋਈ ਵੀ ਵਿਆਹ ਕੀਤਾ ਹੈ, ਮਿੱਠਾ ਮੂੰਹ ਕਰਾ।
ਹਾਂ, ਸਹੀ ਗੱਲ ਹੈ, ਜਿਹਦੇ ਭਾਈ ਫਿਰ ਆਪ ਜਾਂਦੇ ਆ, ਆਉਂਦੀ ਆ ਚੀਜ਼ ਉਹਨਾਂ ਦੀ ਤਾਂ ਫੜਾਉਣੀ ਪੈਂਦੀ ਐ।
ਹਾਂ, ਫੜਾਉਣੀ ਪੈਂਦੀ ਹੈ।
ਹਾਂ, ਕੋਈ ਨਾ ਤੂੰ ਹੱਥ ਨੇ ਲਿਆਈ ਚੰਗਾ, ਉਧਰ ਹੀ ਫੜਾਇਆ ਆਈ ਤੇ ਤਾਈ ਕੇ।
ਚੱਲ ਕੋਈ ਨਾ, ਕੁਛ ਨਹੀਂ ਹੁੰਦਾ। ਹਾਂ, ਨਾ ਨਾ, ਦੇਖ ਲਈ ਵੇ ਬਥੇਰੀ ਸੋਹਣੀ ਆ, ਮੈਂ ਤਾਂ ਤੇਰੀ ਮਾਂ ਨੂੰ ਕਹਿ ਕੇ ਹਟੀ ਆਂ, ਮੈਂ ਕਿਹਾ ਤੁਸੀਂ ਤਾਂ ਕੋਈ ਮੋਤੀ ਪੁੰਨ ਕੀਤੇ ਐ, ਇੰਨੀ ਸੋਹਣੀ ਨੂੰਹ ਆਈ ਹੈ ਜਿਹੜੀ।
ਦੇਖ ਲਈ ਤਾਈ ਨੂੰ ਨਾ ਆਪਦੀ। ਤੇ ਮੈਂ ਚਾਹ ਕਹਿੰਦਾ ਨੂੰ ਚਾਹ ਬਣਾਊਗੀ, ਚਾਹ ਪੀ ਕੇ ਦੇਖੀ ਬਹੁਤ ਸਵਾਦ ਬਣਾਉਂਦੀ ਐ।
ਬਸ ਪੁੱਤ ਮੈਂ ਚਾਹ ਨਹੀਂ ਪੀਂਦੀ, ਮੈਂ ਫੇਰ ਆਉਂਗੀ, ਫੇਰ ਪੀ ਕੇ ਜਾਊਂਗੀ, ਹੁਣ ਜਾਨੀ ਐ।
ਆ ਕੋਈ ਨਾ ਪੀ ਲਈ
ਹਾਂ
ਮੇਰਾ ਤਾਂ
ਤਾਈ, ਕੋਈ ਨਾ, ਏਡੀ ਕੀ
ਕੋਈ
ਨਾ ਕੰਮ ਤੇ ਲਾਉਣ ਨੂੰ ਜੀ ਨਹੀਂ ਕਰਦਾ, ਮੈਨੂੰ ਤਾਂ ਐਂ ਲੱਗੂ ਕਿਤੇ ਇਹਦੇ ਹੱਥ ਨਾ ਮੈਲੇ ਹੋ ਜਾਣ,
ਗੱਲ।
ਲੈ ਦੇਖ ਲੈ।
ਤਾਂ ਹੀ ਤਾਂ ਮੈਂ ਕਹਿੰਦੀ ਨੀ ਗੀ, ਆਪ ਹੀ ਲੱਗੀ ਰਹਿੰਦੀ ਆ ਮੈਂ ਸਾਰਾ ਦਿਨ ਕੰਮ ਕਰਨ।
ਨਹੀਂ ਤੂੰ ਐਂ ਕਰ ਕਰਕੇ ਤੇ ਊਂ ਨਾ ਨੂੰਹ ਨੂੰ ਸਿਰੇ ਚੜਾ ਲਈ, ਕੰਮ ਧੰਦਾ ਲਾ ਦੀ।
ਨਹੀਂ ਦੇਖੀ ਜਾਊ, ਦੇਖੀ ਜਾਊ, ਇੱਕ ਤਾਂ ਨਹੁੰ ਆ ਮੇਰੇ, ਕਿਹੜਾ ਇੱਥੇ ਕੋਈ ਹੋਰ ਸਰੀਕੇ ਵਾਲੀ ਆ ਉਹਦੀ ਹੈ। ਮੈਂ ਕਰ ਲਿਆ ਕੰਮ, ਉਹਨੇ ਕਰ ਲਿਆ ਤਾਂ ਕੀ ਹੈਗਾ।
ਨਹੀਂ ਇਹ ਤਾਂ ਠੀਕ ਹੈ ਬੰਤੋ, ਪਰ ਕਹਿੰਦੇ ਹੁੰਦੇ ਜੇ ਆਪਾਂ ਪਹਿਲਾਂ ਸਿਰੇ ਚੜਾ ਲੈਣੇ ਆ ਫਿਰ ਮਗਰੋਂ ਪਛਤਾਉਨੇ ਆ, ਹੋਰ ਤਾਂ ਕੋਈ ਗੱਲ ਨਹੀਂ।
ਨਹੀਂ ਦੇਖੀ ਜਾਊ ਕੇਰਾਂ ਕੇਰਾਂ ਤਾਂ ਹੁਣ ਮੈਨੂੰ ਬਾਹਲਾ ਮੋਹ ਆਉਂਦਾ ਗਾ।
ਨਹੀਂ ਚੱਲ ਕੋਈ ਨਾ ਬੰਤੋ, ਆਪਦੇ ਘਰ ਦੀ ਨੂੰਹ ਹੈ, ਮੋਹ ਤਾਂ ਆਉਣਾ ਹੀ ਹੈ।
ਮੈਂ ਤਾਂ ਜਾਣਾ ਸੀ ਕਿ ਕੋਠੀ ਝਾੜਨ ਦੇਣ ਜਾਂਦੇ ਹੁੰਦੇ ਤੇ ਉਧਰ ਵੀ ਜਾਣਾ ਸੀ, ਹੁਣ ਕੱਲੀ ਛੱਡ ਕੇ ਜਾਣ ਨੂੰ ਜੀ ਨਹੀਂ ਕਰਦਾ।
ਹਾਂ
ਹੁਣ ਉਹ ਤਾਂ ਮੈਨੂੰ ਕਹਿੰਦੇ ਰਾਤ ਲਾ ਕੇ ਜਾਈ, ਮੇਰੇ ਪੇਕੇ ਦਾ ਕਹਿੰਦੇ ਤੇ ਹੁਣ ਇਹ ਕਹਿੰਦੀ ਮੰਮੀ ਮੇਰਾ ਜੀ ਨਹੀਂ ਲੱਗਣਾ ਮਗਰੋਂ।
ਨਹੀਂ ਚੱਲ ਕੋਈ ਨਾ, ਲਾਡੀ ਹੈਗਾ ਉੱਥੇ ਤਾਂ ਹੱਕ ਬਣਦਾ ਹੀ ਹੈ, ਪੇਕੇ ਕਹਿਣਗੇ ਲੈ ਹਜੇ ਤੱਕ ਆਈ ਨਹੀਂ।
ਹੋਰ ਜਾਣਾ ਤਾਂ ਪਊਗਾ ਹੀ।
ਹਾਂ ਨਾ ਤੂੰ ਉੱਥੇ ਤਾਂ ਜਾ ਕੇ ਆ, ਕੋਈ ਨਾ ਰਾਤ ਲਾ ਆਈ।
ਨਾ ਨਾ ਫਿਰ ਨਾ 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 ਰਾਤ ਲੱਗੂ ਤਾਂ ਭਾਈ ਹੱਥ ਨੂੰ ਮੁੜ ਆਉਂਗੀ ਫਿਰ ਹਨਾ।
ਹਾਂ ਹਾਂ ਚੱਲ ਦਿਨੇ ਦਿਨੇ ਸੰਦੇਹਾ ਵਗ ਜੀ, ਆਥਣੇ ਆ ਜੀ ਘਰੇ।
ਹਾਂ, ਫਿਰ ਤੈਨੂੰ ਪਤਾ ਗਾਹਾਂ ਭਰਜਾਈਆਂ ਕਹਿ ਜਾਂਦੀਆਂ ਹੁਣੀ ਹਟ ਗਈਆਂ ਆਉਣੋਂ।
ਹਾਂ ਫਿਰ ਹੁੰਦਾ ਹੀ ਹੈ ਮਨ 'ਚ, ਹਾਂ ਵੀ ਨੂੰਹ ਆ ਗਈ, ਲੈ ਹੁਣ ਤਾਂ ਨੂੰਹ ਤੱਕ ਹੀ ਕੰਮ ਆ ਉਹਨੂੰ, ਸਾਡੇ ਤੱਕ ਕਿਹੜਾ ਕੰਮ ਰਿਹਾ।
ਹਾਂ, ਵੀ ਸਾਰਾ ਦੇਖਣਾ ਪੈਂਦਾ।
ਫਿਰ ਮਗਰੋਂ ਐਂ ਕਹਿਣ ਲੱਗ ਜਾਂਦੀਆਂ।
ਸਹੀ ਗੱਲ ਹੈ। ਅਗਲਾ ਕਹਿੰਦਾ ਨਾਨਕੇ ਸ਼ੱਕ ਭਰਾ ਕੇ ਹੁਣ ਢੂਈ ਨੀ ਮਾਰੀ ਸਾਡੀ।
ਹਾਂ ਤੂੰ ਹੀ ਨਹੀਂ ਮਾਰਦੀ, ਫਿਰ ਤਾਂ ਸੌ ਸੌ ਗੱਲਾਂ ਹੋ ਜਾਂਦੀਆਂ, ਤੈਨੂੰ ਕੀ ਪਤਾ ਬੰਤੋ।
ਹਾਂ, ਸਹੀ ਗੱਲ ਹੈ, ਹਾਂ, ਸਾਰਾ ਹੀ ਵੇਖਣਾ ਪੈਂਦਾ।
ਹਾਂ ਚੱਲ ਚੰਗਾ, ਮੈਂ ਤਾਂ ਜਾਂਦੀ ਹਾਂ, ਫੇਰ ਆਉਂਗੀ, ਫੇਰ ਚਾਹ ਪੀ ਕੇ ਜਾਊਂ।
ਚੱਲ ਕੋਈ ਨੀ,
ਮੈਂ ਇੱਥੋਂ ਤਾਂ ਰਿਹਾ ਨਹੀਂ ਗਿਆ, ਮੈਂ ਕਿਹਾ ਮੈਂ ਤਾਂ ਜਾ ਕੇ ਆਵਾਂ, ਉਹਨੇ ਤਾਂ ਮੈਨੂੰ ਨਹੀਂ ਸੱਦਿਆ, ਮੈਂ ਤਾਂ ਬਿਨ ਬੁਲਾਈ ਵਗ ਜਾਨੀ ਆ।
ਕੋਈ ਨੀ।
ਮੈਂ ਕਿਹਾ
ਨਹੀਂ ਤੂੰ ਗੇੜਾ ਮਾਰ ਜਾ ਕਰ, ਕੋਈ ਨੀ। ਤੈਨੂੰ ਦੱਸੀ ਆ ਵੇਖ ਇਹ ਗੱਲ, ਉਹ ਮੁੰਡੇ ਨੇ ਬਾਹਰ ਜਾਣਾ ਕਰਕੇ ਸਾਡਾ ਬਾਹਲਾ ਕਾਹਲੀ ਹੋ ਗਿਆ ਕੰਮ।
ਚੱਲ ਕੋਈ ਨਾ ਭਾਈ, ਵਧੀਆ ਹੋ ਗਿਆ, ਕੋਈ ਨਾ ਕੀ ਹੈ।
ਹਾਂ, ਮਾਰ ਜਾ ਕਰ ਗੇੜਾ, ਕੋਈ ਨੀ।
ਹਾਂ ਨਾ ਕੋਈ ਨਾ, ਆਉਂਗੀ ਮੈਂ।
ਹਾਂ, ਕੋਈ ਨੀ, ਮੈਂ ਭੇਜੂ ਹੱਥ ਨੇ ਲਾਡੀ ਨੂੰ, ਚੰਗਾ ਡੱਬਾ ਫੜਾਇਆ ਆਊਗਾ।
ਚੰਗਾ ਚੰਗਾ ਕੋਈ ਨਾ, ਫਿਰ ਕੀ ਹੈ।
ਹੋਰ ਆਏਂ ਆ, ਹੁਣ ਜਿਹਨੂੰ ਨਹੀਂ ਸੱਦਿਆ ਗਿਆ ਉਹ ਵੀ ਲਾਂਭੇ ਦਿੰਦਾ ਅਗਲਾ। ਬਸ ਕਾਹਲ ਕਾਹਲ ਚ ਹੋ ਗਿਆ, ਚੱਲ ਮੇਰੇ ਪੁੱਤ ਦਾ ਘਰ ਵੱਜ ਗਿਆ।
ਲੈ ਦੇਖੀ ਬਾਸੀਆਂ ਲੈਂਦੀ ਕਿਵੇਂ ਆਈ ਹੈ, ਜਿਵੇਂ ਨਸ਼ੇੜੀ ਨਹੀਂ ਉੱਠ ਕੇ ਆਉਂਦੇ ਹੁੰਦੇ, ਐਂ ਕਰੀ ਜਾਂਦੀ ਹੈ ਨਪੁੱਤਿਆਂ ਦਾ ਵੀ ਤੂੰ ਨੌਜਵਾਨ ਹੈਗੀ ਐ, ਰੋਬ ਨਾਲ ਉੱਠ, ਰੋਬ ਨਾਲ ਤੁਰ ਫਿਰ।
ਉਹ ਕੀ ਹੋ ਗਿਆ ਤਾਈ, ਐਂ ਜੇ ਬੋਲਦੀ ਹੋਣੀ ਆ?
ਵੇ ਮੈਂ ਤਾਂ ਕਿਵੇਂ ਨਹੀਂ ਬੋਲਦੀ ਆ, ਤੁਹਾਡੇ ਘਰੋਂ ਆਈ ਸੀ ਨਾ, ਚੋਰੀਆਂ ਚੋਰੀਆਂ ਵਿਆਹ ਕਰ ਲਿਆ, ਤੇਰੀ ਮਾਂ ਨੂੰ ਲਾਂਭਾ ਦੇ ਕੇ ਆਈ ਐ।
ਮੇਰੇ ਤੋਂ ਤਾਂ ਆਪਦੇ ਤੋਂ ਚੋਰੀਆਂ ਕਰ ਲਿਆ, ਮੈਂ ਤਾਂ ਆਪ ਠੇਡੇ ਖਾਣ ਨੂੰ ਤਿਆਰ ਹੋ ਗਿਆ।
ਨਾ ਮੇਰੀ ਗੱਲ ਸੁਣ, ਉਹਦਾ ਵਿਆਹ ਕਰਤਾ ਤੇ ਤੇਰਾ ਕਿਉਂ ਨਹੀਂ ਕਰਿਆ?
ਹਾਂ,
ਪਹਿਲਾਂ ਤੇਰਾ ਹੱਕ ਬਣਦਾ ਸੀ ਵਿਆਹ ਕਰਨ ਦਾ।
ਮੈਨੂੰ ਤਾਂ ਕਹਿੰਦੇ ਤੂੰ ਦੇਸੀ ਜਾ ਵਾਲਾਂਗਾ ਕਿ ਤੈਨੂੰ ਕਿਹਨੇ ਕੁੜਾ ਦੇਣਾ। ਉਹ ਕਿ ਹਾਂ, ਕੰਮ ਮੈਂ ਕਰਦਾ ਸਾਰਾ, ਕਿ ਤੈਨੂੰ ਕਿਹਨੇ ਕੁੜਾ ਦੇਣਾ, ਉਹਨੂੰ ਦੇਤਾ।
ਕਿਉਂ ਕਿ ਕੁੜੀਆਂ ਕਿਉਂ ਨਹੀਂ ਦੇਣੀਆਂ? ਕਹਿ ਮੇਰਾ ਕਿਹੜਾ ਹੱਕ ਨਹੀਂ ਘਰ ਵਿੱਚ ਤੇ ਜ਼ਮੀਨ ਵਿੱਚ? ਕਹਿ
ਉਹ ਪਤਾ ਨਹੀਂ ਆ ਬੇਬੇ, ਪਤਾ ਨਹੀਂ ਕੀ ਮੂਹਰੇ ਪੂਛ ਮਾਰਦੀ ਫਿਰਦੀ ਐ। ਉਹ ਹੋਰ ਹੀ ਲਿਆਂਦੀ ਬੁੱਗ ਜੀ, ਉਹਦਾ ਬਸ ਸਾਰਾ ਦਿਨ ਤੁਰੀ ਫਿਰਦੀ ਐ, ਗਿੱਟੇ 'ਚ ਗਿੱਟਾ ਮਾਰਦੀ।
ਬੇ ਭੋਰਾ ਅਕਲ ਨਹੀਂ ਉਹਨੂੰ ਤਾਂ ਹੈ ਨਾ ਕੋਈ ਪੈਰੀ ਹੱਥ, ਦੂਰੋਂ ਹੀ ਸਤਿ ਸ੍ਰੀ ਅਕਾਲ। ਲੈ ਆਹ ਕੋਈ ਲੱਛਣ ਆ, ਨਵੀਂ ਵਿਆਹੀ ਐ ਤੂੰ।
ਹੂੰ ਵੀ ਤੂੰ ਵੋਟਾਂ ਮੰਗਣ ਆਈ ਐ ਇੱਥੇ ਆਏ ਸਤਿ ਸ੍ਰੀ ਅਕਾਲ ਬੁਲਾਉਣ ਨੂੰ?
ਹਾਂ
ਤੂੰ ਅੱਡ ਫਿਰਦੀ ਐ ਸੁੰਘਤਾ ਲੈਂਦੀ, ਦੁਪਹਿਰੇ ਟਿਕਿਆ ਨਹੀਂ ਜਾਂਦਾ।
ਨਾ ਭਾਈ ਵੇ ਸੁੰਘਤਾ ਕਾਹਨੂੰ, ਮੈਨੂੰ ਤਾਂ ਤੇਰੀ ਇਹਨੇ ਦੱਸਤਾ ਸੀ, ਕਹਿੰਦੇ ਕਿ ਬੰਤੋ ਨੇ ਮੁੰਡਾ ਵਿਆਹ ਲਿਆ ਤੇ ਬਲਾਈ ਸੋਹਣੀ ਨੂੰਹ ਲਿਆਂਦੀ ਐ।
ਹੈਂ,
ਮੈਂ ਕਿਹਾ ਮੈਂ ਵੀ ਦੇਖ ਕੇ ਆਵਾਂ ਨਾਲੇ, ਚੱਲ ਮੈਂ ਕਿਹਾ ਸ਼ਗਨ ਦੇ ਆਊਂ, ਉਹਨੇ ਤਾਂ ਨਹੀਂ ਸੱਦਿਆ। ਮੈਂ ਕਿਹਾ ਹਾਂ
ਉਹ ਕੀ ਬਹੇ ਤੋਂ ਕਰਾਉਣਾ ਤੂੰ, ਕਿਹੜਾ ਬਹਾ ਹੈਗਾ ਉਹ? 12 ਵਜੇ ਤਾਂ ਉੱਠਦੀ ਆ, ਗਿੱਡਾਂ ਐਡੀਆਂ ਐਡੀਆਂ ਲੱਗੀਆਂ ਪਈਆਂ ਹੁੰਦੀਆਂ ਉਹਦੇ। ਉਹੀ ਆ ਉਹ ਲਿਆਂਦੀ, ਪਤਾ ਨਹੀਂ ਕਿੱਥੋਂ ਮਿਲਿਆ, ਘਰੋਂ ਵੀ ਕਿਸੇ ਨੇ ਉਹੀ ਧੱਕਾ ਮਾਰ ਕੇ ਕੱਢੀ ਆ ਵੀ ਜਾ ਵੜ ਰੋਟੀਆਂ ਭਾਨਾ।
ਵੇ ਪੁੱਤ ਆਹ ਤਾਂ ਤੇਰੀ ਗੱਲ ਸਹੀ ਐ, 12 ਵਜੇ ਉੱਠ ਕੇ ਆਏ ਵਾਸੀਆਂ ਲਵੇ ਜਿਵੇਂ ਆਮਲੀ ਨੀ ਤੋੜ ਲੱਗਦੀ ਐ ਸ਼ਰਾਬੀ ਨੂੰ।
ਹੂੰ ਕਹਿੰਦੇ ਬਾਹਰ ਬੂਰ ਪੜੀ ਆ ਪੀਜੀ ਪੂਜੀ ਚ, ਮੈਨੂੰ ਤਾਂ ਐਂ ਲੱਗਦਾ ਕੋਈ ਖਾਂਦੀ ਪੀਂਦੀ ਨਾ ਹੋਵੇ ਕਿਤੇ, ਜਿਹੜੇ ਹਿਸਾਬ ਨਾਲ ਤੂੰ ਕਹਿਣੀ ਆ ਬਾਸੀਆਂ ਲੈਂਦੀ ਆ।
ਵੇ ਗੱਲ ਸਹੀ ਐ, ਇਹ ਜਿਹੜੀਆਂ ਬਾਹਰ ਪੜਦੀਆਂ ਕੁੜੀਆਂ ਕੜੀਆਂ ਆਈਂ ਕੁਛ ਕਰਦੀਆਂ ਇਹ।
ਹੈਂ,
ਹਾਂ ਅੱਛਾ ਨਾ ਫਿਰ ਤੁਸੀਂ ਇਹੋ ਜਿਹੀ ਦਾ ਕਿਉਂ ਰਿਸ਼ਤਾ ਲਿਆ, ਦੇਖ ਕੇ ਲੈਂਦੇ।
ਹੋਸਟਲ ਚ ਰਹੀ ਆ ਕਹਿੰਦੇ। ਉਹ ਤਾਈ ਮੈਨੂੰ ਤਾਂ ਘਰੇ ਛੱਡ ਗਏ, ਕਹਿੰਦੇ ਕਿ ਇਸ ਤਾਂ ਰਿਸ਼ਤੇਦਾਰੀ ਚ ਜਾਂਦੇ ਆ, ਉਧਰੋਂ ਹੀ ਚੁੰਨੀ ਚਾਨੀ ਚੜਾਵਾ ਕਰ ਲਏ, ਪਤਾ ਨਹੀਂ ਕਿਵੇਂ। ਪੰਜ ਚਾਰ ਡੱਬੇ ਮੈਨੂੰ ਲੱਡੂਆਂ ਦੇ ਦੇ ਤੇ ਮੈਂ ਆਪਦੇ ਯਾਰਾਂ ਮਿੱਤਰਾਂ ਨੂੰ ਵੰਡ ਤੇ। ਨਾਲੇ ਮੇਰੇ ਕੋਲ ਕਿਹੜਾ ਸਟਾਮ ਤੇ ਲਿਖਿਆ ਵੀ ਕੁਛ ਖਾਂਦੀ ਆ, ਉਹ ਤਾਂ ਆਪਣੇ ਕਹਿਣ ਦੀਆਂ ਗੱਲਾਂ ਚੱਲ।
ਬੂ ਮੈਂ ਮਰ ਗਈ ਨਾ, ਤੈਨੂੰ ਨਾਲ ਵੀ ਨਹੀਂ ਲੈ ਕੇ ਆਏ?
ਤੇ ਹੋਰ ਮੈਨੂੰ ਤਾਂ ਉਹੀ ਸੱਟ ਕੇ ਸੀਰੀਆਂ ਵਾਂਗੂ ਮੇਰੇ ਸਾਲ ਦਾ ਅੱਗ ਤਾਂ ਮੇਰੇ ਕਾਲਜ ਤੇ ਲੱਗੀ ਪਈ ਆ।
ਹਾਏ ਨਾ ਤੇਰੀ ਤਾਂ ਭਾਈ ਫਿਰ ਕੋਈ ਦੱਸ ਪੁੱਛ ਨਹੀਂ ਘਰ 'ਚ। ਹਾਂ,
ਮੇਰੀ ਦੱਸ ਪੁੱਛ ਕਿਹੜੀ ਹੈ? ਮੇਰੇ ਨੂੰ ਲੀੜੇ ਤਾਂ ਇਹ ਜੇ ਦਿੰਦੇ ਆ ਮੇਰੇ ਸਾਲੇ ਦਾ, ਆੜਤੀਆਂ ਨਾਲ ਹਿਸਾਬ ਆਪ ਕਰਕੇ ਆਉਂਦਾ ਉਹ ਫਲਾਲੀ ਜਾ।
ਤੂੰ ਮੇਰੀ ਗੱਲ ਸੁਣ, ਹੁਣ ਇਹਦਾ ਵਿਆਹ ਹੋ ਗਿਆ ਨਾ, ਹੁਣ ਕੁਛ ਦਿਨ ਠਹਿਰ ਕੇ ਤੂੰ ਵੀ ਚੱਕ ਦੇ ਰੌਲਾ, ਕਹ ਮੇਰਾ ਵਿਆਹ ਕਰੋ ਤੇ ਨਹੀਂ ਮੇਰੀ ਜ਼ਮੀਨ ਵੰਡ ਕੇ ਦਿਓ, ਨਾਲੇ ਮੈਂ ਘਰ ਚੋਂ ਅੱਧ ਬਣਾਉਂਗਾ।
ਹੂੰ ਉਹ ਤਾਈ ਮੈਂ ਤਾਂ ਦੇਖਦਾਗਾ, ਜੇ ਨਾ ਹਿਸਾਬ ਚ ਆਈ ਗੱਲ ਮੈਂ ਪਾ ਕੇ ਉਹਨੂੰ ਤੌੜੇ ਚ ਨੂਨ ਇਹਨਾਂ ਦੇ ਚ।
ਤਾਂ ਗੱਲ ਠੀਕ ਹੈ ਤੇਰੀ ਪੁੱਤ। ਮੇਰੀ ਗੱਲ ਸੁਣ, ਤੇਰਾ ਰਿਸ਼ਤਾ ਤਾਂ ਮੈਂ ਕਰਾ ਦੂੰ, ਤੂੰ ਰੌਲਾ ਪਾਉਣ ਵਾਲਾ ਬਣ।
ਰੌਲਾ ਤਾਂ ਮੈਂ 1 ਮਿੰਟ ਚ ਪਾ ਦੂੰ ਲਾ ਕੇ ਅਧਿਕਾ, ਤੂੰ ਦੇਖੀ ਤਾਂ ਜਾਈਂ ਫਿਰ ਅੱਜ ਭਾਂਡੇ ਫੁੱਟਦੇ।
ਬਸ ਠੀਕ ਹੈ, ਇਹਨਾਂ ਨੂੰ ਵੀ ਪਤਾ ਲੱਗੇ ਕਿਉਂ ਬਰਾਬਰ ਦਾ ਹੱਕਦਾਰ ਆ ਤੂੰ, ਸ਼ਰੀਕ ਹੈ।
ਉਹ ਤਾਂ ਹੈਗਾ ਹੀ ਆ, ਫਿਰ ਮੈਂ ਮੂੰਹ ਚੁੱਪ ਕਰ ਜਾਂਦਾ ਵੀ ਛੱਡ ਪਰੇ, ਕਲੇਸ਼ ਦਾ ਮੂੰਹ ਕਾਲਾ ਹੁੰਦਾ।
ਹਾਂ
ਜੇ ਤੂੰ ਲਿਆ ਦੇਂਗੀ ਮਟਿਆਰ ਤਾਂ ਕੋਈ ਫਿਰ ਦੇਖ ਲੈ, ਫਿਰ ਮੈਂ ਮੁੱਦਾ ਠਾ ਦੂੰ।
ਵੇ ਤੈਨੂੰ ਤਾਂ ਮੈਂ ਸੋਹਣੀ ਸੁਨੱਖੀ ਲਿਆ ਕੇ ਦਊਂ, ਇਹਨਾਂ ਨੇ ਤਾਂ ਲਿਆਂਦੇ ਨਾ ਬੰਗਾਲਣ ਜੀ, ਉਹ ਘੱਗਰਾ ਜਿਹਾ ਪਾਈ ਫਿਰਦੇ ਆ, ਤੈਨੂੰ ਤਾਂ ਪੰਜਾਬੀ ਸੂਟ ਵਾਲੀ ਬਾਹਲੀ ਸੋਹਣੀ ਲਿਆ ਕੇ ਦਊਂਗੀ।
ਹੂੰ ਬਸ ਠੀਕ ਆ, ਲਿਆ ਦੇ ਗੜਬੇ ਵਰਗੀ।
ਹਾਂ ਚੱਲ ਚੰਗਾ, ਮੈਂ ਜਾਂਦੀ ਆ, ਤੇ ਤੂੰ ਮੇਰੀ ਗੱਲ ਤੇ ਪੱਕਾ ਰਹੀ।
ਚੰਗਾ ਚੰਗਾ, ਤੇਰੀ ਤੇ ਹੀ ਪੱਕਾ।
ਚੱਲ ਆ ਲਾਤੀ ਨਾ ਅੱਗ, ਵਧੀਆ ਦੇਖੀ ਜਾਈ ਹੁਣ ਇਹਨਾਂ ਦੇ ਘਰੇ ਪੈਂਦਾ ਖੌਰੂ।
ਓ ਬੇਬੇ, ਤੂੰ ਗਰਮੀ ਚ ਕਾਹਤੋਂ ਬੈਠੀ ਆਂ ਕਿ ਨੂੰਹ ਨੇ ਕੱਢਤੀ ਮਾਰ ਮਾਰ ਠੇਡੇ?
ਬੇ ਤੂੰ ਬਾਹਲਾ ਨਾ ਬੋਲਿਆ ਕਰ, ਬੋਲਣ ਲਾਲ ਹੋ ਗਿਆ ਉਹਨੂੰ ਮੂਹਰੇ। ਇੱਧਰ ਬੈਠ, ਮੇਰੀ ਗੱਲ ਸੁਣ।
ਆਉਣਾਗਾ ਮੈਂ ਮਾੜਾ ਜਿਹਾ, ਮੇਰਾ ਕਾਲਜਾ ਮੱਚਿਆ ਪਿਆ, ਗੱਲਾਂ ਹੋਣ ਲੱਗੀਆਂ ਪਿੰਡ 'ਚ।
ਲੈ ਕਾਲਜਾ ਮੱਚਿਆ ਪਿਆ।
ਲਿਆਂਦੀ ਆ ਪੁੱਠੇ ਪੈਰਾਂ ਵਾਲੀ ਜਿਹੜੀ।
ਲੈ ਵੇਖ ਲੈ, 4 ਦਿਨ ਉਹਨੂੰ ਹਜੇ ਆਈ ਨੂੰ ਹੋਇਆ, ਪੁੱਠੇ ਪੈਰਾਂ ਵਾਲੀ ਵੀ ਪਰਖਣ ਲੱਗ ਗਿਆ। ਵੀ ਤੂੰ ਤਾਂ ਨਹੀਂ ਖਾਣੀਆਂ, ਮੈਨੂੰ ਤਾਂ ਖਾ ਲੈਣ ਦੇ ਗੁੱਲੀਆਂ ਦੋ ਜਿਹੜੀਆਂ ਮਿਲਦੀਆਂ। ਲਹੂ ਪੀ ਲਿਆ ਇਹ ਮੁੰਡੇ ਨੇ ਉਦੋਂ।
ਹੈਂ, ਥੱਕਿਆ ਆਇਆ ਮੈਂ, ਕੋਈ ਉੱਥੇ ਰੋਟੀ ਨਹੀਂ, ਪਾਣੀ ਨਹੀਂ, ਚਾਹ ਨਹੀਂ।
ਤੇ ਹੁਣ ਬਹਿ ਕੇ ਖਾ ਲਾ ਫਿਰ, ਕਿ ਆਏ ਤੁਰੇ ਫਿਰਦੇ ਤੋਂ ਜ਼ਿਆਦਾ ਮਿਲਣਗੀਆਂ। ਇਹ ਨਹੀਂ ਸੁਧਰਦਾ ਵੀਰ। ਮੈਂ ਕਹਿੰਦੀ ਸੀ ਚੱਲ ਜਿਵੇਂ ਉਹਦਾ ਵੱਜ ਗਿਆ ਉਵੇਂ ਕੋਈ ਇਹਦਾ ਵੱਜ ਜੇ, ਪਰ ਇਹ ਕਿੱਥੇ ਗੱਲ ਸੁਣਦਾ, ਇਹ ਤਾਂ ਇੱਕੋ ਲੀਹ ਤੇ ਜਾਂਦਾ ਗਾ। ਲਹੂ ਪੀ ਲਿਆ ਮੁੰਡੇ ਨੇ ਤਾਂ। ਲੋਕ ਕਹਿੰਦੇ, ਲੋਕ ਇਹਨੂੰ ਕਹਿਣ ਵੀ ਲੱਗ ਗਏ ਏਡਾ ਛੇਤੀ। ਤੇ ਲੋਕ ਤਾਂ ਐ ਵੀ ਕਹਿੰਦੇ ਆ ਵੀ ਰੋਜ਼ ਡੱਫਦਾ ਇਹ।
ਕੀ ਹੋ ਗਿਆ?
ਹੋ ਗਿਆ, ਲੈ ਵੇਖ ਲੈ।
ਇਹੀ ਕਰਦੀ ਆ ਲੋਟ ਦੁੱਖਾਂ ਨੂੰ, ਜਿਹੜੇ ਦੁੱਖ ਲਾ ਦੇ। ਬੇਬੇ, ਤੂੰ ਮੇਰਾ ਭੋਰਾ ਨਹੀਂ ਸੋਚਿਆ।
ਆਹੋ, ਮੈਂ ਤਾਂ ਸੋਚਿਆ ਨਹੀਂ ਆ, ਤੂੰ ਤਾਂ ਆਪਦਾ ਬਾਹਲਾ ਸੋਚੀ ਜਾਂਦਾ, ਡੱਫਣ ਤੇ ਜ਼ੋਰ ਦੇ ਛੱਡਿਆ ਗਾ।
ਡੱਫੂਗਾ ਹੀ ਹੁਣ ਮੈਂ ਦੁੱਖ 'ਚ, ਹੋਰ ਕੀ ਕਰਾਂ? ਮਾਰਤਾ ਜਮਾ ਮੈਨੂੰ।
ਨਾ ਦੁੱਖ ਤੈਨੂੰ ਕਾਹਦਾ, ਮੈਨੂੰ ਐਂ ਦੱਸ, ਚੰਗਾ ਖਾ ਲੈਨਾ ਤੇ ਮੰਦਾ ਬੋਲਦਾ ਤੂੰ।
ਮੰਦਾ ਕਿਉਂ ਬੋਲਦਾ ਮੈਂ? ਅੱਧ ਦਾ ਹਿੱਸੇਦਾਰ ਆ। ਨਾਲੇ ਤੂੰ ਮੇਰਾ ਕਰਾ ਆਂਦੀ, ਉਹਦਾ ਲਾਡੀ ਦਾ ਕਰਾ ਤਾਂ ਹੁਣ ਮੈਨੂੰ ਕੌਣ ਕਰੂਗਾ? ਅਗਲਾ ਕੋਈ ਵੱਡੇ ਮੁੰਡੇ 'ਚ ਨੁਕਸ ਆ ਕੋਈ।
ਫੋਟੋ ਤਾਂ ਤੇਰੀ ਭੇਜੀ ਸੀ, ਆ ਬੂਥੜ ਦੇਖ ਕੇ ਤੇਰਾ ਅਗਲੇ ਨੇ ਜਵਾਬ ਦੇਤਾ। ਆ ਡੱਫਣੋਂ ਹਟ ਜਾ, ਕਿਵੇਂ ਮੂੰਹ ਸਿਰ ਹੋਇਆ ਪਿਆ। ਹਜੇ ਇਹਨਾਂ ਨੇ ਤਾਂ ਕੀ ਕਰਨਾ ਸੀ ਰਿਸ਼ਤਾ, ਤੈਨੂੰ ਗਾਹਾਂ ਵੀ ਨਹੀਂ ਕਰਨਾ ਕਿਸੇ ਨੇ। ਹਟ ਜਾ ਤੂੰ, ਸੰਭਲ ਜਾ ਮਾੜਾ ਮੋਟਾ।
ਉਹ ਬੇਬੇ, ਮੂੰਹ ਤਾਂ ਮੇਰਾ ਗਰਮੀ 'ਚ ਧੁੱਪੇ ਕੰਮ ਕਰ ਕਰ ਹੋਇਆ ਪਿਆ, ਨਰਮਾ ਕੁੱਟ ਕੇ ਆਇਆ ਹੁਣ। ਉਹ ਤਾਂ ਜਾਂਦਾ ਨਹੀਂ ਲਾਡੀ ਦਾ, ਹੁਣ ਉਹਨੂੰ ਤਾਂ ਤੂੰ ਚੰਬਲਾਈ ਬੈਠੀ ਆ।
ਨਾ ਚਮਲਾਈ ਮੈਂ ਕੀ ਬੈਠੀ ਆ, ਜਿਹੋ ਜਿਹਾ ਹੁੰਦਾ ਉਹ ਕਰੀ ਜਾਂਦਾ। ਤੂੰ ਸਾਰਾ ਦਿਨ ਆ ਦਾਰੂ ਦਾ ਮਾਰਾ ਤੁਰਿਆ ਫਿਰਦਾ।
ਉਹ ਯਾਰ ਦਾਰੂ ਤਾਂ ਬੇਬੇ ਮੈਂ ਆਪਦੀ ਬਣਾ ਕੇ ਪੀਣਾ, ਮੈਂ ਕਿਹੜਾ ਠੇਕੇ ਤੋਂ ਪੀਣਾ ਦਾਰੂ? ਮੈਂ ਕਿਹੜਾ ਕਿਤੋਂ ਮੰਗਣ ਜਾਣਾ ਜਾਂ ਕਿਸੇ ਦੇ ਮੈਂ ਕੰਮ ਕਰਨ ਲੱਗ ਗਿਆ ਦਾਰੂ ਮਾਰਾ, ਆਪਦੀ ਪਈ ਆ ਬਣਾ ਕੇ ਪੀ ਲਈ ਬਸ।
ਬਸ ਫਿਰ ਪੀ ਚੱਲ ਫਿਰ, ਘਰ ਬੰਨਣ ਦਾ ਕੀ ਆ ਤੈਨੂੰ? ਤੁਰਿਆ ਫਿਰ ਅਧਗਾ ਝੋਲੇ 'ਚ ਪਾ ਲਿਆ ਕਰ ਤੇ ਤੁਰਿਆ ਫਿਰਦਾ ਰਿਹਾ ਕਰ।
ਤੂੰ ਕਰਦੀ ਆ ਬੇਬੇ ਜਿਹੜੇ ਕੰਮ ਕਰਦੀ ਆ ਇਹ, ਉਹਨੂੰ ਕਰਾਤਾ ਰਿਸ਼ਤਾ, ਮੈਂ ਫਿਰਦਾ ਹੁਣ ਡੰਡੇ ਵਜਾਉਂਦਾ।
ਨਾ ਡੰਡੇ ਵਜਾਉਣ ਨੂੰ ਕੀ ਹੈ, ਜੇ ਆਦਤਾਂ ਸੁਧਾਰ ਲਏਗਾ ਤਾਂ ਬਥੇਰਾ ਹੋ ਜਾਊਗਾ, ਬਥੇਰਾ ਵੱਡੇ ਵੱਡਿਆਂ ਨੂੰ ਹੋ ਜਾਂਦਾ। ਗੱਲ ਕਰ, ਜੇ ਬੰਦੇ ਦੀ ਕਰਤੂਤ ਮਾੜੀ ਆ ਫੇਰ ਨਹੀਂ ਕੁਛ ਬਣਦਾਗਾ।
ਕਰਤੂਤ ਚੰਗੀ ਆ, ਬਥੇਰੀ ਚੰਗੀ ਆ, ਲੋਕਾਂ ਦੇ ਹੋ ਗਏ ਰਿਸ਼ਤੇ, ਇੱਥੇ ਆ ਫਿਰਦੇ ਆ।
ਕੋਈ ਲੋਕਾਂ ਨੂੰ ਆਏ ਨਹੀਂ ਵੀ ਆਪਦੀ ਰਿਸ਼ਤੇਦਾਰੀ 'ਚ ਕਰਾ ਦਈਏ ਲਿਆ ਕੇ, ਮੈਂ ਐਡਾ ਸੋਹਣਾ ਮੁੰਡਾ ਫਿਰਦਾ।
ਕੋਈ ਨਹੀਂ,
ਕੀ ਗੱਲ ਹੋ ਗਈ ਵੀਰੇ, ਕਿਉਂ ਲੜੀ ਜਾਂਦਾ?
ਦੀਂਦਾ ਹੀ ਨਹੀਂ ਆਸੇ ਪਾਸੇ, ਦੀਂਦਾ ਹੀ ਨਹੀਂ ਵੀਰਾ ਤਾਂ ਬੈਠਾ ਕਿਸੇ ਨੂੰ ਵੀ ਕੱਲਾ ਫਿਰਦਾਗਾ, ਵਿਚਾਰੇ ਦਾ
ਰਿਸ਼ਤੇਦਾਰੀ ਚ ਕਰਾ ਦੀ। ਹਾਂ,
ਮੰਮੀ ਕੀ ਹੋ ਗਿਆ?
ਜੀ ਕਿਵੇਂ ਲੱਗਦਾ ਹੋਊ।
ਆਹੋ ਹੋ ਗਿਆ, ਵਿਆਹ ਭਾਲਦਾ, ਕਰਾ ਦੇ ਰਿਸ਼ਤਾ ਭਾਈ।
ਕਰਾ ਦੇ ਭਾਈ, ਹੈਗੀ ਆ ਤਾਂ ਕੋਈ ਮੁਟਿਆਰ।
ਨਾ ਫਿਰ ਕੀ ਹੋ ਗਿਆ ਜੇ ਵੀਰ ਦਾ ਵਿਆਹ ਕਰਾ ਦਾਂਗੇ, ਇਹ ਚ ਕਿਹੜਾ ਕੋਈ ਨੁਕਸ ਆ?
ਨੁਕਸ
ਲੈ ਮੈਂ ਭਾਈ ਕਦੋਂ ਜਵਾਬ ਦਿੰਦੀ ਆ? ਮੈਂ ਤਾਂ ਕਹਿੰਦੀ ਆ ਕਰਾਓ, ਇਹ ਤਾਂ ਮੇਰੇ ਗਲ ਪੈ ਜਾਂਦਾ ਆ ਕੇ, ਮੈਂ ਕਿੱਥੋਂ ਲਿਆਦਾ ਡੋਲਾ ਇਹਨੂੰ।
ਯਾਰ, ਦੁੱਖ 'ਚ ਹੀ ਪੀ ਜਾਣਾ ਭਾਈ ਮੈਂ ਦਾਰੂ, ਦੁੱਖ ਵਾਲੇ ਲੱਗੇ ਪਿਆ ਮੈਨੂੰ।
ਆਹੋ, ਭਾਈ ਨੂੰ ਦਿਖਾ ਦਿਖਾ ਪੀ।
ਬਾਈ ਦਾਰੂ ਪੀਣਾ ਤੂੰ?
ਹਾਂ ਦਾਰੂ ਪੀਣਾ, ਇਹ ਹੋਰ ਕਿਹੜਾ ਸ਼ਹਿਰ ਆ, ਇਹ ਤੇਰੇ ਸਾਹਮਣੇ ਤਾਂ ਪਈ ਆ।
ਅੱਛਾ, ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਤੂੰ ਦਾਰੂ ਪੀਣਾ।
ਚਾਹ ਨਾ ਡੋਲ ਦੀ ਮੇਰੀ।
ਇਹ ਕਿਹੜਾ ਭਾਈ ਕੋਈ ਡਿਗਰੀ ਆ, ਇਹਦਾ ਬੈਲ ਲੱਗਿਆ ਜਿਹੜਾ ਮਰਦਾ ਫਿਰਦਾ ਉਹਦੇ ਮਾਰਾ, ਤਾਂ ਹੀ ਦਾ ਰਿਸ਼ਤਾ ਨਹੀਂ ਹੁੰਦਾ ਮੈਨੂੰ।
ਲੈ ਵੀਰੇ, ਇਹ ਦਾਰੂ ਦੀ ਕਿੱਡੀ ਕੁ ਵੱਡੀ ਗੱਲ ਆ, ਦਾਰੂ ਤਾਂ ਸਾਰੀ ਦੁਨੀਆ ਪੀਂਦੀ ਆ, ਇਹ ਤਾਂ ਨਿੱਕਾ ਮੋਟਾ ਵੈਲ ਆ, ਜਿਆਦੇ ਡਰ ਤਾਂ ਨਾ ਵੱਡੇ ਨਸ਼ਿਆਂ ਦਾ ਹੁੰਦਾ, ਇਹ ਤਾਂ ਕੋਈ ਗੱਲ ਨਹੀਂ, ਤਾਂ ਬੰਦਾ ਰੋਜ਼ ਪੀ ਲਿਆ ਕਰੇ।
ਕੁੜੇ ਬੱਸ ਕਰ, ਬੱਸ ਕਰ ਤੂੰ ਤਾਂ।
ਇਹ ਤਾਂ ਮੈਂ ਰੋਜ਼ ਹੀ ਆਹ ਦੇਖ, ਚੰਗੇ ਘਰ ਦੀ ਆ ਵਿਚਾਰੀ, ਸਮਝਦੀ ਆ, ਆਹੀ ਮੁੱਦਾ ਬਣਾਈ ਬੈਠਿਆ ਦਾਰੂ ਨੂੰ ਤਾਂ ਕੁੜਗੇ।
ਓਹੋ ਬਾਈ, ਆ ਜਿਹੜੀ ਦਵਾ ਹਨਾ ਦਾਰੂ ਆ, ਇਹ ਤਾਂ ਦਵਾਈ ਆ। ਹੈ ਡਾਕਟਰ ਤਾਂ ਦੱਸਦੇ ਵੀ ਪੀਣੀ ਚਾਹੀਦੀ ਹੈ ਇਹ।
ਹਾਂ ਇਹਨਾਂ ਨੂੰ ਤਾਂ ਪਤਾ ਹੀ ਨਹੀਂ। ਨਾਲੇ ਮੈਂ ਕਿਹੜਾ ਭਾਈ ਕੋਈ ਆਇਆ ਵੀ ਠੇਕੇ ਤੋਂ ਲਿਆ ਕੇ ਪੀਣਾ ਗੋਲੀਆਂ ਵਾਲੀ, ਮੈਂ ਤਾਂ ਆਪਦੀ ਬਣਾਉਣਾ, ਵਿੱਚ ਪਾਉਣਾ ਸੰਤਰਿਆਂ ਦੇ ਛਿਲਕੇ, ਹਰੜਾਂ, ਔਲੇ ਬਹੇੜੇ।
ਇਹ ਘਰ ਦੀ ਆ?
ਹਾਂ ਇਹ ਦੇਸੀ ਦਾਰੂ ਬਣਾਉਣਾ ਮੈਂ ਵਧੀਆ।
ਸੱਚੀ ਵੀਰੇ?
ਨਾ ਤੂੰ ਭਾਈ ਦਾਰੂ ਦੇ ਨਾਂ ਤੋਂ ਬਾਹਲਾ ਖੁਸ਼ ਜਾ ਹੋਈ ਜਾਨੀ ਆ ਕਿ ਤੂੰ ਵੀ ਲਾਉਣੀ ਆ ਘੁੱਟਾਂ?
ਨਾ ਕੀ ਗੱਲ ਵੇ, ਤੂੰ ਪੁੱਠੀਆਂ ਗੱਲਾਂ ਕਰੀ ਜਾਂਦਾ, ਕੁੜੀਆਂ ਪੀ ਦਿੰਦੀਆਂ ਦਾਰੂ ਕਦੇ?
ਓਹੋ ਮੰਮੀ, ਅੱਜ ਕੱਲ ਤਾਂ ਕੁੜੀਆਂ ਪੀਣ ਲੱਗ ਗਈਆਂ, ਜ਼ਮਾਨਾ ਬਦਲ ਗਿਆ ਅੱਜ ਕੱਲ ਤਾਂ।
ਤੇ ਹੋਰ ਹੋਸਟਲ ਹਾਸਟਲ 'ਚ ਰਹਿੰਦੀਆਂ ਕੁੜੀਆਂ, ਬਾਹਰ ਪੜ੍ਹਦੀਆਂ, ਪੀ ਪੂ ਲੈਂਦੀਆਂ ਕਈ ਵਾਰੀ
ਨਹੀਂ ਬਸ, ਨਹੀਂ ਤੂੰ ਇਹ ਨਹੀਂ ਹਟਦਾ, ਪਹਿਲਾਂ ਤਾਂ ਹੋਰ ਲਾ ਲਈ।
ਹੋਰ
ਕੋਈ ਕਲੱਬਾਂ ਕਲੁੱਬਾਂ 'ਚ।
ਨਾ ਤੈਨੂੰ ਬਲਾ ਪਤਾ ਹੈਗਾ ਹੋਸਟਲਾਂ ਦਾ, ਨਾਲੇ ਹੋਰ ਕਾਸੇ ਦਾ।
ਮੈਨੂੰ ਪਤਾ ਹੀ ਆ, ਮੈਂ ਅਖਬਾਰ ਪੜ੍ਹਦਾ, ਉੱਥੇ ਬਹਿ ਕੇ ਗੱਲਾਂ ਸੁਣਦਾ ਮੈਂ ਸੱਥ 'ਚ ਵੀ ਅੱਜ ਐਂ ਹੋ ਗਈ, ਫਲਾਨਿਆਂ ਦੀ ਕੁੜੀ ਐਂ ਹੋ ਗਈ ਤੇ ਉਹਨਾਂ ਦੀ ਬਹੂ ਭੱਜ ਗਈ।
ਚੱਲ ਮੰਮੀ, ਕੁਛ ਨਹੀਂ ਹੁੰਦਾ ਜੇ ਵੀਰਾ ਦਾਰੂ ਪੀਂਦਾ ਨਾ, ਪੀ ਲੈਣ ਦਾ ਕਰ, ਕੁਛ ਨਹੀਂ ਐ।
ਚੰਗਾ
ਤੁਸੀਂ ਕਿਉਂ ਲੜਦੇ ਹੁੰਦੇ ਹੋ ਦਾਰੂ ਪਿੱਛੇ?
ਚੱਲ ਨੀ ਤੂੰ ਚੁੱਪ ਕਰ ਜਾ, ਪੀ ਲੈਣ ਤੇ ਦਾਰੂ। ਵੀਰਾ ਤਾਂ ਪਹਿਲਾਂ ਨਹੀਂ ਹਟਦਾ, ਉੱਤੋਂ ਪੰਪ ਹੋਰ ਦੇ ਗਿਆ।
ਕੋਈ ਕਰਾ ਦੇ ਭਾਈ ਮੈਨੂੰ ਵੀ ਰਿਸ਼ਤਾ, ਰੋਟੀ ਪੱਕਦੀ ਹੋ ਜੂਗੀ।
ਕਰਾਉਂਗੀ, ਹੁਣ ਤਾਂ ਪੱਕਾ ਕਰਾ ਦੂੰਗੀ ਰਿਸ਼ਤਾ ਤੇਰਾ।
ਹਾਂ
ਹਾਂ
ਨਾ ਮੇਰੀ ਗੱਲ ਸੁਣ ਸੱਚ, ਆ ਲੋਕਾਂ ਦੀ ਕੀ ਗੱਲ ਜੀ ਕਰਦਾ ਸੀ ਤੂੰ? ਕਿਹਨੇ ਕਹਿੰਦਾ ਤੈਨੂੰ ਕੁਛ?
ਇਹ ਤਾਂ ਕਿਸੇ ਨੇ ਕਿਹਨੇ ਕਹਿਣਾਗਾ, ਬਸ ਤੁਸੀਂ ਲਾਉਣੀਆਂ ਜਿਹੜੇ ਰੰਗ ਉਹ ਬਾਹਰ ਮੈਨੂੰ ਦੱਸ ਦਿੰਦੇ ਆ ਭਾਈ ਤੁਹਾਡੇ ਘਰੇ ਤਾਂ ਐਂ ਹੋਈ ਜਾਂਦਾ। ਮੈਨੂੰ ਤਾਂ ਤੁਸੀਂ ਦਵਲ ਦਿੰਦੇ ਹੋ ਝੋਲੇ 'ਚ ਪਾ ਕੇ ਦੋ ਰੋਟੀਆਂ ਅੰਬ ਦੇ ਚਾਰ ਨਾਲ ਵੀ ਜਾ ਕੁੱਤਿਆ ਖੇਤ ਵਗ ਜਾ, ਇੱਥੇ ਤੁਹਾਡੇ ਗੱਲਾਂ ਹੋਈ ਜਾਂਦੀਆਂ ਵਾਧੂ।
ਨਾ ਸਾਡੇ ਗੱਲਾਂ ਕੀ ਹੋਈ ਜਾਂਦੀਆਂ? ਤੈਨੂੰ ਲੋਕ ਜਾਣ ਕੇ ਉਂਗਲਾਂ ਲਾਉਂਦੇ ਐ।
ਜਿਹੜਾ ਕੁਛ ਇੱਥੇ ਮੈਨੂੰ ਤਾਂ ਅੱਜ ਤੱਕ ਤਾਂ ਲਾਈਆਂ ਨਹੀਂ ਉਂਗਲਾਂ, ਜਿੱਦਣ ਦਾ ਤੁਹਾਡਾ ਇਹਦਾ ਵਿਆਹ ਹੋਇਆ ਲਾਡੀ ਦਾ, ਉਹਦੇ ਦੀਆਂ ਉਂਗਲਾਂ ਲਾਉਂਦੇ ਆ। ਹੈ
ਹਾਂ ਫਿਰ ਉਦੋਂ ਹੀ ਲੱਗੇ ਆ ਵੀ ਕਿਤੇ ਇਹਦਾ ਬਸਿਆ ਨਾ ਰਹੇ ਜੇ ਜਵਾਕ ਦਾ ਘਰ, ਵੀ ਇਹਦਾ ਤਾਂ ਨਹੀਂ ਹੋਇਆ, ਉਹਦਾ ਵੀ ਪੱਟ ਗਿਆ।
ਮੈਂ ਇਹਦੇ ਘਰ ਤੋਂ ਕੀ ਲੈਣਾ
ਚੱਲ ਮੰਮੀ, ਕਿਉਂ ਲੜਾਈ ਘਰੇ ਪਾਈ ਜਾਂਦੇ ਹੋ? ਨਾਲੇ ਇੱਕ ਬਈ ਗੱਲ ਦੱਸਾਂ, ਤੂੰ ਨਾ ਸੁੱਕੀ ਨਾ ਪੀਆ ਕਰ, ਨਾਲ ਕੁਝ ਖਾਣ ਨੂੰ ਲਿਆਇਆ ਕਰ।
ਬਾ ਮੈਂ ਜਾਨਾ ਪਕੌੜੀਆਂ ਲੈਣ, ਉਹ ਤਾਂ ਮੈਨੂੰ ਬਾਹਰੋਂ ਕਿਸੇ ਨੇ ਕੁਛ ਕਹਿਤਾ ਸੀ ਭਾਈ ਤੇਰੇ ਬਾਰੇ ਵੀ ਬਹੂ ਹੈ ਨਹੀਂ ਲਾਇਕ ਦੀ, ਮੈਨੂੰ ਤਾਂ ਲੱਗਿਆ ਤੂੰ ਵਧੀਆ, ਹੁਣ ਮੈਨੂੰ ਯਕੀਨ ਜਾ ਹੋ ਗਿਆ ਤੇ ਮੈਂ ਮਾੜੀਆਂ ਜਿਹੀਆਂ ਪਕੌੜੀਆਂ ਲਿਆਵਾਂ।
ਹਾਂ, ਭੁਜੀਆ ਵੀ ਲਿਆਈ ਨਾਲ ਬਈ।
ਨਾ ਲੋਕ ਤੈਨੂੰ ਕਹਿ ਦੇਣਗੇ ਤਾਂ ਤੂੰ ਸੱਚ ਮੰਨ ਲੇਗਾ?
ਉਹ ਲੋਕ ਐਵੇਂ ਨਹੀਂ ਕਹਿੰਦੇ, ਲੋਕਾਂ ਦੀ ਗੱਲ ਸੱਚੀ ਹੁੰਦੀ ਆ ਜਿਹੜੀ ਸੱਥਾਂ 'ਚ ਬਹਿ ਕੇ ਹੁੰਦੀ ਆ। ਉਹ ਕਹਿੰਦੇ ਤੁਹਾਡੇ ਤਾਂ ਪੁੱਠੇ ਪੈਰਾਂ ਵਾਲੀ ਬਹੂ ਆ ਗਈ, ਐਂ ਕਹੀ ਜਾਂਦੇ ਆ ਕੁੜੀ ਨੂੰ ਆਪਣੀ ਨੂੰ।
ਓਹੋ ਵੀਰੇ, ਝੂਠ ਮਾਰਦੇ ਆ, ਤੂੰ ਆ ਦੇਖ ਸਿੱਧੇ ਪੈਰ ਆ ਮੇਰੇ ਤਾਂ।
ਉਹ ਬਸ ਦਿਸ ਗਏ ਭਾਈ ਸਿੱਧੇ ਪੈਰ ਵੀ ਤੇਰੇ। ਕੋਈ ਨਹੀਂ, ਕੰਮ ਕਾਰ ਕਰ ਲਿਆ ਕਰੋ ਆਪਦਾ ਘਰੇ, ਬਾਹਰੋਂ ਮੈਨੂੰ ਲਾਂਭਾ ਨਾ ਆਵੇ ਕੋਈ ਤੁਹਾਡਾ।
ਜਾ ਜਾ ਵੀਰੇ, ਤੂੰ ਪਕੌੜੀਆਂ ਲਿਆ ਜਾ ਜਾ।
ਆਹੋ, ਮੁੱਠੀ ਇਹਨੂੰ ਦੇ ਦੀ ਲਿਆ ਕੇ ਨਾਲੇ।
ਹਾਂ ਵੀਰੇ, ਪਕੌੜੀਆਂ ਮੈਂ ਵੀ ਖਾਣੀਆਂ, ਮੈਨੂੰ ਵੀ ਲਿਆ ਦੇ।
ਹਾਂ, ਇੱਕ ਪੇਗ ਲਵਾ ਦੇ ਇਹਨੂੰ ਵੀ, ਜ਼ਿਆਦਾ ਜ਼ਬਰ ਜ਼ਬਰ ਕਰਦੀ ਐ। ਮੇਰੀ ਗੱਲ ਸੁਣਨੀ ਇੱਧਰ?
ਹਾਂ ਮੰਮੀ।
ਨਾ ਉਹ ਤਾਂ ਪਹਿਲਾਂ ਨਹੀਂ ਮਾਨ, ਤੂੰ ਉਹ ਦੂਰ ਤੋਂ ਉਹਨੂੰ ਪੰਪ ਦੇਈ ਜਾਂਦੀ ਐ। ਚੰਗੀ ਹੁੰਦੀ ਐ ਦਾਰੂ, ਫਲਾਨਾ ਹੁੰਦਾ, ਧਮਕਾ ਹੁੰਦਾ।
ਮੰਮੀ, ਮੇਰੇ ਬਾਪੂ ਪੀਂਦਾ ਹੁੰਦਾ ਸੀ। ਜਿੰਨਾ ਆਪਾਂ ਬੰਦੇ ਨੂੰ ਰੋਕਦੇ ਨਾ, ਬੰਦਾ ਉਨੀ ਜ਼ਿਆਦਾ ਪੀਂਦਾ। ਸਗੋਂ ਐਂ ਕਹਦੇ ਵੀ ਪੀ ਲਾ, ਪੀ ਲਾ।
ਆਹੋ, ਕਹਦੇ ਪੀ ਲੈ ਪੀ ਲੈ, ਲਾਡੀ ਨੂੰ ਵੀ ਕਹਿ ਦਿਆ ਕਰੋ, ਉਹ ਵੀ ਪੀ ਲਿਆ ਕਰੂਗਾ।
ਮੈਂ ਤਾਂ ਇਹਨਾਂ ਨੂੰ ਕਹਿਣੀ ਆ।
ਹਾਂ।
ਐਕਸ਼ਨ।
ਉਹ ਬੇਬੇ, ਮੈਂ ਤਾਂ ਬਥੇਰਾ ਕਹਿਣੀ ਆ ਵੀ ਦਾਰੂ ਪੀ ਲਿਆ ਕਰੋ, ਜਦੋਂ ਥੱਕੇ ਆਉਣੇ ਹੋ ਜਾਂ ਕਿਤੇ ਕੰਮ ਤੇ ਆਉਣੇ ਜਾਂ ਟੈਨਸ਼ਨ ਚ ਹੁੰਦੇ ਹੋ, ਦਾਰੂ ਪੀ ਲੈਣੀ ਚਾਹੀਦੀ ਆ।
ਨਹੀਂ ਚੰਗਾ ਨਹੀਂ, ਤੂੰ ਮੈਨੂੰ ਲੱਗਦਾ ਇਹਨਾਂ ਤੋਂ ਵੀ ਸਿਆਣੀ ਆ ਗਈ ਸਾਡੇ। ਚੱਲ ਆਪਦਾ ਕੰਮ ਕਰ ਲੈ, ਸੁਧਾਰਨਾ ਤਾਂ ਕੀ ਆ ਬੰਦੇ ਨੂੰ, ਸਮਾਂ ਪੁੱਠੀਆਂ ਉਂਗਲਾਂ ਲਾਉਂਦੀ ਆ ਕਿ ਦਾਰੂ ਪੀ ਲਿਆ ਕਰ।
ਬੇਬੇ ਘਾਬਰਿਆ ਨਾ ਕਰ, ਕੁਛ ਨਹੀਂ ਹੁੰਦਾ। ਮੈਂ ਤਾਂ ਕਹਿਣੀ ਆ ਵੀ ਦੋ ਪੈਗ ਲਾਡੀ ਵੀ ਲਾ ਲਿਆ ਕਰੇ।
ਆਹੋ, ਲਵਾ ਦਿਆ ਕਰ, ਗੁੱਤਨੀ ਨੂੰ ਬਟਾ ਤੇ ਦਿਆ ਕਰੂਗਾ।
ਉਹ ਕੋਈ ਨਹੀਂ ਮੰਮੀ, ਐ ਕੌਣ ਮਾੜੀ ਦਰ ਨੂੰ ਗੁੱਤਨੀ ਵੱਟ ਦਿੰਦਾ। ਇਹ ਤਾਂ ਜਾਨ 'ਚ ਹੀ ਜਾਨ ਆ ਗਈ। ਜਿਹੜਾ ਮੇਰਾ ਜੇਠ ਦਾਰੂ ਪੀਂਦਾ, ਇਹ ਤੋਂ ਚੰਗੀ ਦਵਾਈ ਕਿਹੜੀ ਆ ਹੁਣ? ਸ਼ੁਕਰ ਆ ਸਾਡੇ ਘਰ 'ਚ ਕੋਈ ਤਾਂ ਦਾਰੂ ਪੀਂਦਾ। ਹੁਣ ਮੈਂ ਇਹਦੇ 'ਚ ਹੀ ਪੀ ਲਿਆ ਕਰੂੰਗੀ। ਅੱਖ ਜੀ ਬਚਾ ਕੇ ਨਾ ਅੱਧੀ ਦਾਰੂ ਪੀ ਕੇ ਇਹ 'ਚ ਪਾਣੀ ਪਾ ਦਿਆ ਕਰੂੰ। ਹੁਣ ਇਹਦੇ ਆਉਣ ਤੋਂ ਪਹਿਲਾਂ ਦੋ ਪੈਗ ਲਾ ਲੈਣੀ ਆ, ਬਾਅਦ 'ਚ ਪਾਣੀ ਪਾ ਦੂੰਗੀ। ਅੰਦਰ ਬਹਿ ਕੇ ਪੀ ਲੈਣੀ ਆ, ਐਨ ਪਤਾ ਬੇਬੇ ਆ ਜੇ।